ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਇੰਗਲੈਂਡ ਦੇ ਕੰਮਕਾਰ, ਇੰਗਲੈਂਡ 'ਚ ਜਿਹੜੀ ਦਿਹਾੜੀਆਂ ਉਹ ਕਿਵੇਂ ਲੱਗਦੀਆਂ ਤੇ ਜਿਹੜੀ ਯੂਕੇ ਦੀ ਸਟੂਡੈਂਟ ਲਾਈਫ ਹੈ ਤੇ ਉਹ ਕਿਵੇਂ ਦੀ ਹੈ। ਪੰਜਾਬ 'ਚ ਬੈਠਿਆਂ ਨੂੰ ਹੋਰ ਤਰ੍ਹਾਂ ਦੇ ਸੁਪਨੇ ਆਉਂਦੇ ਹੁੰਦੇ ਆ ਵੀ ਯਾਰ ਇੰਨੇ ਪਾਉਂਡ ਕਮਾ ਲਿਆ ਕਰਾਂਗੇ, ਪਰ ਇਹ ਪਾਉਂਡ ਬਣਦੇ ਬੜੇ ਔਖੇ ਆ। ਤੇ ਯੂਕੇ 'ਚ ਜਿਹੜਾ ਕੰਮਕਾਰ ਆ ਉਹ ਮੈਂ ਤੁਹਾਨੂੰ ਦੱਸਦਾ, ਜ਼ਿਆਦਾਤਰ ਬਿਲਡਰਾਂ ਨਾਲ ਕੰਮਕਾਰ ਹੁੰਦਾ। ਕੰਸਟਰਕਸ਼ਨ ਦਾ ਇੱਥੇ ਬਹੁਤ ਕੰਮ ਹੈ। ਜਿਵੇਂ ਹਰ ਦੇਸ਼ 'ਚ ਅਲੱਗ-ਅਲੱਗ ਹੁੰਦਾ ਨਾ, ਕੈਨੇਡਾ 'ਚ ਟਰੱਕ ਡਰਾਈਵਰ ਦਾ ਹੋ ਗਿਆ ਜਾਂ ਕਿਸੇ ਦੇਸ਼ 'ਚ ਰੈਸਟੋਰੈਂਟ ਦਾ ਕੰਮਕਾਰ ਹੋ ਗਿਆ, ਤੇ ਇੱਥੇ ਜਿਹੜਾ ਜ਼ਿਆਦਾ ਕੰਮਕਾਰ ਹੈ ਇਸ ਤਰੀਕੇ ਦੀ ਹੈ। ਇਹ ਘਰ ਬਣ ਰਿਹਾ ਹੈਗਾ। ਹਾਂ, ਮੈਂ ਤੁਹਾਨੂੰ ਘਰ ਦਿਖਾ ਦੇਣਾ, ਇਹ ਸਾਰਾ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਧਰੋਂ। ਤੇ ਹੁਣ ਅਸੀਂ ਘਰ ਦੇਖਣ ਦੇ ਲਈ ਆਏ ਹੋਏ ਹਾਂ ਤੇ ਘਰ ਦੇ ਵਿੱਚ ਜੀ ਤੇ ਇਹ ਦੇਖੋ, ਇਹ ਪੈੜਾਂ ਪੂੜਾਂ ਕੀਤੀਆਂ ਹੋਈਆਂ, ਸਾਰਾ ਕੰਮਕਾਰ ਇਹ ਚੱਲ ਰਿਹਾ ਹੈਗਾ। ਤੇ ਕੰਸਟਰਕਸ਼ਨ ਇਹ ਆਪਣੇ ਪੰਜਾਬੀਆਂ ਨੇ ਕੰਮ ਫੜਿਆ ਹੋਇਆ। ਵੈਸੇ ਇੱਥੇ ਗੋਰੇ ਵੀ ਕੰਮ ਕਰਦੇ ਬਹੁਤ, ਪਰ ਪੰਜਾਬੀ ਬਿਲਡਰ ਬਹੁਤ ਹੈ ਇੱਥੇ ਆਪਣੇ। ਤੇ ਆਪਣੇ ਬਾਈ ਜੀ ਤੁਹਾਨੂੰ ਮਿਲਾਉਂਦੇ ਆ ਇਹਨਾਂ ਨਾਲ ਜਿਨ੍ਹਾਂ ਦੇ ਕੋਲ ਆਪਾਂ ਆਏ ਆ। ਤੇ ਮੈਂ ਤੁਹਾਨੂੰ ਮਾੜਾ ਜਿਹਾ ਪਹਿਲਾਂ ਦਿਖਾ ਦਾਂ ਤੇ ਜਿਹੜਾ ਇੰਗਲੈਂਡ ਪਹਿਲਾਂ ਸਾਰਿਆਂ ਨਾਲ ਆ ਬਾਈ ਹੁਣੀ ਵੀ ਅੰਦਰ ਜਾਂਦੇ ਆ, ਇਹਨਾਂ ਨਾਲ ਵੀ ਮਿਲਾਵਾਂ। ਕਿਵੇਂ ਬਾਈ ਜੀ, ਠੀਕ ਠਾਕ ਹੋ? ਤੇ ਇਹ ਸਾਰੇ ਆਪਣੇ ਮੁੰਡੇ ਕੰਮ ਤੇ ਲੱਗੇ ਹੋਏ ਆ, ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ ਅੱਜ। ਤੇ ਆ ਮਿੱਟੀ ਮੈਂ ਤੁਹਾਨੂੰ ਦਿਖਾ ਦਾਂ, ਮਿੱਟੀ ਇੱਥੇ ਮੁੱਲ ਥੈਲਿਆਂ 'ਚ ਲਿਆਉਣੀ ਪੈਂਦੀ ਹੈਗੀ। ਤੇ ਬਾਈ ਜੀ ਨੇ ਜਿਨ੍ਹਾਂ ਕੋਲੇ ਆਪਾਂ ਆਏ ਆ, ਗੈਰੀ ਭਾਜੀ। ਕੀ ਸਤਿ ਸ੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ?
ਵਧੀਆ ਜੀ, ਹਾਂਜੀ।
ਤੇ ਮਾਮਾ ਜੀ ਨਾਲ ਮੈਂ ਧੰਨਵਾਦੀ ਹਾਂ, ਮੈਂ ਮਾਮਾ ਜੀ ਨੂੰ ਦੱਸਿਆ ਸੀਗਾ, ਇਹ ਫਿਰ ਸਪੈਸ਼ਲ ਕਹਿੰਦੇ ਆਪਾਂ ਚੱਲਦੇ ਆਂ ਭਾਜੀ ਕੋਲੇ। ਤੇ ਤੁਸੀਂ ਬਿਲਡਰ ਦਾ ਕੰਮ ਕਰਦੇ ਹੋ ਮਤਲਬ, ਹਨਾ?
ਹਾਂਜੀ, ਹਾਂਜੀ।
ਕਿਹੜਾ ਪਿੰਡ ਆ ਤੁਹਾਡਾ ਬਾਈ ਜੀ?
ਮੇਰਾ ਹਰਿਆਣਾ ਪੇਵਾ।
ਹਰਿਆਣਾ, ਹਰਿਆਣੇ ਤੋਂ।
ਹਾਂਜੀ।
ਠੀਕ ਹੈ। ਮੈਨੂੰ ਤੁਹਾਡੀ ਬੋਲੀ ਤੋਂ ਪਹਿਲਾਂ ਜਦੋਂ ਆਪਾਂ ਗੱਲਾਂ ਬਾਤਾਂ ਕਰਦੇ, ਮੈਨੂੰ ਲੱਗਿਆ ਕਿਤੇ ਉਹ ਦੁਆਬੇ ਵਾਲੇ ਹੋਣਗੇ ਵੀ ਦੁਆਬੇ ਤੋਂ। ਠੀਕ ਹੈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ?
ਮੈਨੂੰ ਹੋ ਗਏ 25 ਸਾਲ।
25 ਸਾਲ?
ਹਾਂਜੀ।
ਠੀਕ ਹੈ, ਉਮਰ ਦਾ ਇੱਕ ਫਿਰ ਉਹ ਲੰਘਾਤਾ, ਇੱਕ ਅੱਧੀ ਉੱਥੇ ਲੰਘਾਏ ਹੋਣਗੇ, ਅੱਧੀ ਇੱਥੇ ਹੈ।
ਹਾਂਜੀ, ਹਾਂਜੀ।
ਚਲੋ।
ਕੰਮ ਬਹੁਤ ਵਧੀਆ, ਆਪਣੇ ਘਰ ਦਾ ਵੀ ਕੰਮ ਸਾਰਾ ਇਹਨਾਂ ਨੇ।
ਘਰ ਦਾ ਇਹਨਾਂ ਤੋਂ ਕਰਾਇਆ ਸੀਗਾ? ਠੀਕ ਹੈ।
ਪਹਿਲਾਂ ਅਸੀਂ ਨਾਲ ਹੀ ਸਾਡੇ ਲਾਗੇ ਹੀ ਰਹਿੰਦੇ ਸੀ ਘਰ ਵਾਲੇ।
ਕੋਲ ਹੀ ਰਹੇ।
ਅੱਛਾ, ਠੀਕ ਹੈ।
ਹਾਂ, ਹੁਣ ਵੀ ਜੇ ਕੋਈ ਮਾੜਾ ਮੋਟਾ ਹੁੰਦਾ, ਅਸੀਂ ਤਾਂ ਇਹਨਾਂ ਨੂੰ ਫੋਨ ਕਰਦੇ।
ਇਹਨਾਂ ਨੂੰ ਫੋਨ ਕਰਦੇ ਹੋ।
ਗੈਰੀ, ਆਹ ਕੰਮ ਉਹ ਕਰਕੇ ਜਾ ਭਾਈ ਮਾੜਾ ਜਿਹਾ, ਉਹ ਮਿੰਟ ਲਾਉਂਦੇ ਮੇਰੇ ਘਰ।
ਸਹੀ ਹੈ।
ਆਪਣੇ ਬੰਦੇ ਤਾਂ ਹੁੰਦੇ ਆ ਜੀ ਜਿੱਥੇ ਤੁਸੀਂ।
ਹਾਂਜੀ, ਹਾਂਜੀ, ਹਾਂਜੀ। ਤੇ ਇੱਥੇ ਯੂਕੇ 'ਚ ਇੱਕ ਇਹ ਬੜਾ ਔਖਾ ਵੀ ਪਹਿਲਾਂ ਪੁੱਛਣਾ ਪੈਂਦਾ ਹਰੇਕ ਤੋਂ ਵੀ ਭਾਈ ਮੈਂ ਵੀਡੀਓ ਕਰਨੀ ਹੈ, ਹਨਾ। ਮੈਨੂੰ ਐ ਸੀਗਾ ਵੀ ਕੋਈ ਇਹੋ ਜਿਹਾ ਕਰੀਏ ਤੇ ਫਿਰ ਗੈਰੀ ਭਾਜੀ ਕਹਿੰਦੇ ਵੀ ਆਪਣੇ ਕੋਲੇ ਆਓ, ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਆਪਾਂ ਦੇਖਦੇ ਹਾਂ ਅੰਦਰ ਜਾ ਕੇ ਕਿਹੋ ਜਿਹਾ ਕੰਮਕਾਰ ਚੱਲਦਾ ਤੇ ਨਾਲ ਚਲੋ, ਚਲੋ। ਤੇ ਨਾਲ ਮੈਂ ਤੁਹਾਨੂੰ ਪਹਿਲਾਂ ਦਿਖਾ ਦਾਂ ਇੱਥੇ ਜਿਹੜਾ ਮੈਂ, ਬਾਈ ਜੀ, ਇਹ ਮਿੱਟੀ ਮੈਨੂੰ ਦੱਸਿਓ, ਇਹ ਮਿੱਟੀ ਹੈ ਜਿਹੜੀ ਮੈਂ ਦਿਖਾਈ ਸੀ ਪਹਿਲਾਂ ਇਹ?
ਸੈਂਡ, ਸੀਮੈਂਟ, ਬ੍ਰਿਕਾਂ ਲੱਗਦੀਆਂ।
ਇਹ ਸੈਂਡ ਹੈ?
ਹਾਂ, ਸੈਂਡ ਹੈ।
ਸੀਮੈਂਟ ਮਤਲਬ?
ਨਹੀਂ, ਸੈਂਡ ਹੁੰਦੀ ਨਾ, ਬ੍ਰਿਕ ਚਿਣਾਈ ਕਰਦੇ ਆ।
ਚਿਣਾਈ, ਹਾਂ, ਜਿਵੇਂ ਆਪਣੇ ਸੀਮੈਂਟ ਵਰਤਦੇ ਆ।
ਸੀਮੈਂਟ ਵਰਤਦੇ ਆ।
ਉਵੇਂ ਇਹਦੀ ਚਿਣਾਈ ਹੁੰਦੀ ਹੈ।
ਹਾਂਜੀ।
ਤੇ ਤੁਹਾਡਾ ਇੱਥੇ ਕੰਮ ਕਾਹਦਾ ਕਾਹਦਾ ਕਰ ਰਹੇ ਹੋ ਮਤਲਬ ਘਰ 'ਚ?
ਆਪਾਂ ਪੂਰਾ ਘਰ ਕਰ ਰਹੇ ਹਾਂ ਜੀ, ਲੋਫਟ ਵੀ, ਬੈਕ ਐਕਸਟੈਂਸ਼ਨ ਪਿੱਛੇ।
ਅੱਛਾ।
ਪੂਰਾ ਘਰ ਅੰਦਰ।
ਚਲੋ ਪਿੱਛੋਂ ਪਿੱਛੋਂ ਆਪਾਂ ਸਾਰਾ ਦਿਖਾਵਾਂਗੇ ਨਾ, ਬਾਕੀ ਨਾਲ ਗੱਲਾਂ ਬਾਤਾਂ ਕਰਾਂਗੇ ਜੀ। ਤੇ ਆਹ ਜੀ ਇੱਥੇ ਇੱਟਾਂ ਲੱਗਦੀਆਂ ਹੈਗੀਆਂ, ਆਹ ਇੱਟ ਹੈ ਇੱਟਾਂ ਨਾ ਸਰ ਵੀ ਇਹ ਹੈਗੀ ਹੈ ਇੱਟ ਹੈ, ਇਹ ਬਲੌਕ ਕਹਿੰਦੇ ਜੀ, ਜਿਵੇਂ ਆਪਣੇ ਭੱਠੇ ਵਾਲੀਆਂ ਇੱਟਾਂ ਆਉਂਦੀਆਂ ਇੱਥੇ, ਉਹ ਤਾਂ ਆਉਂਦੀਆਂ ਨੇ, ਇੱਥੇ ਆਹ ਚੀਜ਼ ਆਉਂਦੀ ਹੈ ਜੀ। ਜ਼ਿਆਦਾ ਕੰਮਕਾਰ ਇੱਥੇ ਲੱਕੜ ਦੇ ਘਰ ਹੁੰਦੇ। ਇਹ ਹੈ ਸਾਰਾ ਵੈਸੇ ਲੱਕੜ ਦੀ ਹੈ ਜੀ?
ਆ ਬਾਹਰ ਸੋਲਿਡ ਵਾਲ ਹੈ ਪੱਕੀ।
ਅੱਛਾ, ਕਿੱਥੇ? ਅੱਛਾ।
ਹਾਂ, ਸਾਰੀ ਸੋਲਿਡ ਵਾਲ ਹੈ, ਇਨਸਾਈਡ ਹੁੰਦਾ ਮਤਲਬ ਜ਼ਿਆਦਾ ਟਿੰਬਰ ਵਰਕ।
ਜਿੰਨੀ ਬਾਉਂਡਰੀ ਵਾਲ ਹੈ, ਆਊਟਰ ਵਾਲ, ਉਹ ਸਾਰੀ ਇਹਦੀ ਬਲੌਕ ਦੀ ਹੋਊਗੀ, ਬ੍ਰਿਕ ਵਰਕ ਹੋਊਗਾ ਤੇ ਇਨਸਾਈਡ ਠੀਕ ਹੈ, ਬਾਕੀ ਅੰਦਰ ਉਹ ਹੋਊਗਾ।
ਹਾਂ, ਸੋਲਿਡ ਪੱਕੀ, ਹਾਂ, ਬਲੋ ਬ੍ਰਿਕ ਵਰਕ। ਹਾਂਜੀ, ਇਨਸਾਈਡ ਪਾਰਟੀਸ਼ਨ ਟਿੰਬਰ। ਹਾਂਜੀ, ਟਿੰਬਰ ਵਰਕ।
ਠੀਕ ਹੈ ਜੀ। ਲੈ ਆਪਾਂ ਇੱਧਰ ਦੀ ਨਾ ਚੱਲੀਏ, ਬਾਹਰ ਦੀ ਚੱਲਦੇ ਆਂ, ਨਾਲੇ ਮੈਂ ਥੋੜਾ ਜਿਹਾ ਦਿਖਾਉਂਦਾ ਜਾਊਂਗਾ ਕਿਉਂਕਿ ਅੰਦਰੋਂ ਸਾਰਾ ਪੱਟਿਆ ਪੁੱਟਿਆ ਪਿਆ ਹੈਗਾ।
ਹਾਂਜੀ ਹਾਂਜੀ। ਹਾਂ,
ਤੇ ਆ ਪੈੜਾਂ ਪੂੜਾਂ ਦਾ ਸਮਾਨ ਫਿਰ ਬਾਈ ਜੀ ਕਿਰਾਏ ਤੇ ਲੈਂਦਾ ਕਿ ਤੁਸੀਂ ਆਪਣਾ ਹੀ ਹੈ?
ਹਾਂ, ਨਹੀਂ, ਉਹ ਆਪਣੇ ਕੋਲ ਹੁੰਦੇ ਬੰਦੇ ਲਾ ਜਾਂਦੇ ਆਪੇ ਸਕੈਫੋਲਡਿੰਗ।
ਨਹੀਂ, ਇਹ ਜਿਵੇਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਇੱਥੇ ਬਿਲਡਰ ਦਾ?
ਮੈਨੂੰ 25 ਸਾਲ ਹੋ ਗਏ।
25 ਸਾਲ ਤੋਂ ਇਹੀ ਕੰਮ ਕਰ ਰਹੇ ਹੋ।
ਇਹੀ ਕੰਮ ਕਰਦਾ ਜੀ।
ਠੀਕ ਹੈ। ਇਹ ਫਿਰ ਤੁਸੀਂ ਜਿਵੇਂ ਆਪਣੇ ਢੂਲੇ ਪੈੜਾਂ ਆਪਾਂ ਕਿਰਾਏ ਤੇ ਲਿਆਉਂਦੇ ਆ, ਇੱਥੇ ਕਿਰਾਏ ਤੇ ਲਿਆਂਦੀਆਂ ਤੁਸੀਂ?
ਇਹ ਕੰਟੈਕਟ ਹੁੰਦੇ ਨੇ ਨਾ, ਕੰਟੈਕਟ ਦੇ ਹਿਸਾਬ ਨਾਲ ਆਪਾਂ ਲੈਣੇ ਆਰਡਰ ਕਰਦੇ, ਫੋਨ ਕਰ ਦਈਦਾ, ਉਹ ਫਿਰ ਆਪੇ ਲਾ ਜਾਂਦੇ ਨੇ। ਹਾਂਜੀ, ਹਾਂ, ਫੋਨ ਕਰਨਾ ਪੈਂਦੇ ਨੇ ਨਾ ਹੁਣ ਸਕੈਫੋਲਡਿੰਗ ਵਾਲਿਆਂ ਨੂੰ, ਉਹ ਫਿਰ ਲਾ ਜਾਂਦੇ ਨੇ ਆਪੇ ਆ ਕੇ।
ਅੱਛਾ, ਤੁਸੀਂ ਮਤਲਬ ਗਾਹਾਂ ਫੋਨ ਕਰਦੇ ਨੇ। ਤੇ ਫਿਰ ਜਿਵੇਂ ਹੁਣ ਘਰ ਦਾ ਜਿੰਨਾ ਕੰਮ ਕਰਾਉਣਾ ਹੈਗਾ ਇਹਨੇ, ਹੁਣ ਕਿਹਦਾ ਘਰ ਹੈ, ਪੰਜਾਬੀ ਦਾ ਕਿ ਗੋਰੇ ਦਾ?
ਹਾਂਜੀ, ਇਹ ਗੋਰੇ ਨੇ। ਹਾਂਜੀ, ਇੰਗਲਿਸ਼ ਪੀਪਲ।
ਅੱਛਾ, ਗੋਰੇ ਦਾ ਘਰ ਹੈ।
ਹਾਂ,
ਤੇ ਫਿਰ ਜਿੰਨਾ ਇਹ ਕੰਮ ਕਰਾਉਣਾ ਹੈ ਇਹ ਸਾਰਾ ਉਹ ਉਹਨਾਂ ਨੇ ਮਤਲਬ ਤੁਸੀਂ ਪੱਕਾ ਕੰਟਰੈਕਟ ਕਰ ਲਿਆ ਉਹਦੇ ਨਾਲ?
ਹਾਂਜੀ, ਪ੍ਰਾਈਸ ਵਰਕ ਹੁੰਦਾ। ਹਾਂਜੀ, ਪ੍ਰਾਈਸ ਕੰਟੈਕਟ ਹੁੰਦਾ ਦਾ।
ਠੀਕ ਹੈ, ਵੀ ਮੈਂ ਇੰਨਾ ਕੰਮ ਕਰਕੇ ਦੇਊਂਗਾ, ਇੰਨੇ ਪੈਸੇ ਲੱਗਣਗੇ, ਕੰਪਲੀਟ ਜਾਓ।
ਹਾਂ, ਕੰਪਲੀਟ ਜੌਬ ਕਰਕੇ ਦੇਣੀ। ਹਾਂਜੀ, ਹਾਂ,
ਠੀਕ ਹੈ ਜੀ। ਲਓ ਜੀ, ਤੁਹਾਨੂੰ ਪਿਛਲੇ ਪਾਸੇ ਦਿਖਾਉਂਦੇ ਆ, ਨਾਲੇ ਆਪਣੇ ਮੁੰਡਿਆਂ ਨਾਲ ਮਿਲਾਉਂਦੇ ਆ, ਸਾਰੇ ਇੱਥੇ ਕੰਮਕਾਰ ਕਰਦੇ ਹੋਣਗੇ। ਆਹ ਕੀ ਹੈ ਬਾਈ ਜੀ?
ਇਹ ਸੈਲੋਟੈਕਸ, ਇਹ ਉੱਤੇ ਪੈਣੀ, ਲੋਫਟ 'ਚ ਪੈਣੀ।
ਅੱਛਾ, ਛੱਤ 'ਚ ਪੈਣੀ ਉੱਪਰ।
ਸੈਲੋਟੈਕਸ ਕਹਿੰਦੇ। ਹਾਂਜੀ, ਉੱਪਰ ਫਲੈਟ ਉੱਤੇ ਪੈਣੀ ਉੱਪਰ।
ਮੈਂ ਤੁਹਾਨੂੰ ਆ ਪਹਿਲਾਂ ਪਿੱਛੋਂ ਪਿੱਛੋਂ ਦਿਖਾ ਹੀ ਪਹਿਲਾਂ। ਆ ਗਾਰਡਨ ਸੀਗਾ ਪਿੱਛੇ, ਆ ਪਿੱਛੇ ਗਾਰਡਨ ਸੀ, ਸਾਰਾ ਘਰ ਪੱਟ ਰੱਖਿਆ ਜੀ।
ਹਾਂ, ਗਾਰਡਨ ਸੀ।
ਤੇ ਦੇਖੋ ਪਿੱਛੇ ਵੀ ਆ ਮਿੱਟੀ ਮੁੱਟੀ ਸਿੱਟ ਰੱਖੀ ਹੈ। ਤੇ ਆਹ
ਇਹ ਵੀ ਸੈਲੋਟੈਕਸ।
ਇਹ ਸਪੰਜ ਜੀ ਹੈ ਨਾ, ਕੁੱਦ ਜੀ।
ਹਾਂ, ਸੈਲੋਟੈਕਸ ਕਹਿੰਦੇ ਭਾਜੀ।
ਅੱਛਾ, ਸੈਲੋਟੈਕਸ, ਇਹ ਵੀ ਕੱਚ ਪੈਂਦੀ ਹੈ।
ਇਹ ਫਲੈਟ ਰੂਫ ਪੈਣੀ ਉੱਤੇ।
ਅੱਛਾ, ਇਹ ਵੀ ਰੂਫ 'ਚ ਪੈਣੀ ਹੈ।
ਹਾਂਜੀ ਹਾਂਜੀ।
ਇਹ ਲੱਕੜ ਦੇ ਘਰ ਹੁੰਦੇ ਆ ਜੀ, ਇਹੋ ਜਿਹੇ ਹੁੰਦੇ ਆ। ਉਹ ਉੱਪਰ ਆਪਣੇ ਮੁੰਡੇ ਦੇਖੋ ਚੜੇ ਆ, ਕੰਮ ਕਰ ਰਹੇ ਆ। ਤੇ ਮਾਮਾ ਜੀ ਜਮਾਂ ਸਹੀ ਟਿਕਾਣੇ ਤੇ ਲਿਆਂਦਾ। ਕਈ ਵਾਰੀ ਨਾ ਮੇਰਾ ਵੀ ਕੰਮ ਕਰਦੇ ਹੋਏ ਦਿਲ ਖੁਸ਼ ਹੋ ਜਾਂਦਾ ਵੀ ਹਾਂ ਮੈਂ ਸਹੀ ਟਿਕਾਣੇ ਤੇ ਆ, ਜੇ ਕਿਤੇ ਮਤਲਬ ਮੈਨੂੰ ਐ ਹੁੰਦਾ ਵੀ ਕਿਤੇ ਵੀ ਕੰਪਲੀਟ ਵਧੀਆ ਨਹੀਂ ਮਿਲਦਾ। ਅੰਦਰ ਲੰਚ ਚੱਲ ਰਿਹਾ ਹੈਗਾ।
ਹਾਂ, ਲੱਗੇ ਖਾ ਲਏ ਹੋਣਗੇ ਅਸੀਂ।
ਅੱਛਾ, ਅੰਦਰ ਆਪਣੇ ਮੁੰਡਿਆਂ ਦਾ ਲੰਚ ਚੱਲ ਰਿਹਾ ਜੀ, ਰੋਟੀ ਪਾਣੀ ਖਾਈ ਜਾਂਦੇ।
ਇਹਨੇ ਖਾ ਲਏ।
ਦੁਪਹਿਰ ਦਾ ਟਾਈਮ ਹੈਗਾ, ਮੀਂਹ ਕਣੀ ਇੱਥੇ, ਮੀਂਹ ਹਨੇਰੀ ਹੋਰ ਕੰਮ ਚੱਲਦੀ ਰਹਿਣਾ। ਅੱਛਾ, ਬਣ ਕੀ ਰਿਹਾ ਬਾਈ ਜੀ ਇਹ?
ਪਿੱਛੇ ਸਿੰਗਲ ਸਟੋਰੀ ਆ ਤੇ ਲੋਫਟ ਕਰਦੇ ਆ।
ਬਣਾ ਕੀ ਰਹੇ ਹੋ? ਅੱਛਾ, ਆ ਥੱਲੋਂ ਸਿੰਗਲ ਸਟੋਰੀ ਉੱਪਰ, ਠੀਕ ਹੈ, ਠੀਕ ਹੈ।
ਲੋਫਟ, ਹਾਂਜੀ। ਇੱਥੇ ਕਿਚਨ ਆਣੀ, ਕਿਚਨ ਏਰੀਆ।
ਲੋਫਟ ਉੱਪਰ ਉਹਨੂੰ ਬੋਲਦੇ ਨੇ ਜਿਹੜੀ ਛੱਤ ਜੀ ਹੁੰਦੀ ਹੈ, ਸਮਾਨ ਸਮੂਨ ਜਿਹਾ ਰੱਖਦੇ ਹੁੰਦੇ ਆ।
ਹਾਂਜੀ ਹਾਂਜੀ, ਉਹ ਉੱਪਰ ਡੋਮ। ਹਾਂ, ਨਹੀਂ, ਪੂਰਾ ਘਰ ਕਮਰੇ ਟੂ ਬੈਡਰੂਮ ਉੱਪਰ ਬਣ ਜਾਣੇ ਨਾ।
ਅੱਛਾ, 2 ਬੈਡਰੂਮ ਉੱਪਰ ਬਣਨੇ,
ਹਾਂਜੀ, ਟੂ
ਚੁਬਾਰਾ ਕਹਿ ਦਿੰਦੇ ਨੇ।
ਚੁਬਾਰਾ, ਹਾਂ
ਚੁਬਾਰਾ ਕਹਿੰਦੇ। ਹਾਂ, ਇੱਕ ਬਾਥਰੂਮ ਬਣ ਜਾਣਾ ਉੱਪਰ, ਦੋ ਰੂਮ ਬਣ ਜਾਣੇ।
ਠੀਕ ਹੈ। ਇਹੋ ਜਿਹੇ ਘਰ ਹੈ ਜੀ ਇੰਗਲੈਂਡ ਦੇ, ਮੈਂ ਤੁਹਾਨੂੰ ਦਿਖਾ ਦਾਂ। ਦੇਖੋ, ਅੱਛਾ, ਇਹਦੀ ਕਿਚਨ ਆਉਣੀ ਹੈ।
ਕਿਚਨ ਕਰ ਦੇਣੀ, ਕਿਚਨ ਏਰੀਆ।
ਹੈਂ, ਤੇ ਕਿੰਨੇ, ਮਾੜਾ ਜਿਹਾ ਉੱਪਰੋਂ ਕਹੋ, ਸ਼ਾਂਤ ਹੋਣਗੇ। ਆ ਇੱਕ ਮਿੰਟ।
ਇੱਕ ਮਿੰਟ ਰੁਕਿਓ।
ਕਿੰਨੇ ਮੁੰਡੇ ਕੰਮ ਕਰਦੇ ਜੀ ਆਪਣੇ ਕੋਲੇ?
ਮੁੰਡੇ ਅੱਠ ਕੁ ਹੈਗੇ ਨੇ।
ਅੱਛਾ, ਅੱਠ ਕੁ ਹੈਗੇ ਨੇ। ਇਹ ਦੇਖੋ ਜੀ, ਤੜਕੇ ਲੱਗਦੇ ਕੰਮ ਤੇ ਤੜਕੇ, ਹੈਂ। ਤੇ ਐਂ ਤੱਤੀਆਂ ਕਰ ਕਰ ਖਾਣੀਆਂ ਪੈਂਦੀਆਂ ਇੰਗਲੈਂਡ 'ਚ।
ਹੋਰ ਬਾਈ।
ਇਹ ਬਾਈ ਰੋਟੀ ਬਾਈ ਦਿਖਾਇਓ।
ਚੱਕ ਬਾਈ।
ਇਹ ਰੋਟੀ ਬਣੀ ਬਣਾਈ ਮਿਲਦੀ ਹੈ ਜਿਹੜੀ, ਉਹੀ ਹੈ?
ਬਣੀ ਬਣਾਈ ਵੀ ਮਿਲਦੀ ਬਾਈ, ਉੱਦਾਂ ਵੀ ਮਿਲ ਜਾਂਦੀ ਮਤਲਬ।
ਅੱਛਾ, ਉੱਦਾਂ ਵੀ ਮਿਲ ਜਾਂਦੀ ਹੈ।
ਇਹ ਮੁੰਡਾ ਸ਼ੌਕੀਨ ਆ ਥੋੜ੍ਹਾ ਜਿਹਾ, ਇਹ ਘਰੇ ਜਿਹੜੇ ਕੰਮ ਨਹੀਂ ਨਾ ਕਰਦੇ ਘਰ ਜਾ ਕੇ।
ਅੱਛਾ, ਜਿਹੜੇ ਕੰਮ ਨਹੀਂ ਕਰਦੇ ਫਿਰ ਉਹ ਬਣੀ ਬਣਾਈ ਚੱਕ ਲਿਆਉਂਦੇ ਆ।
ਨਹੀਂ, ਇਹ ਸਾਡੇ ਵਾਲੀਆਂ ਏਦਾਂ ਦੀਆਂ, ਅਸੀਂ ਘਰੇ ਲਾਈ ਦੀਆਂ ਬਾਈ।
ਅੱਛਾ, ਤੁਸੀਂ ਘਰੇ ਲਾ ਕੇ ਲਿਆਏ ਹੋ। ਇਹ ਜੀ ਬਣੀਆਂ ਬਣਾਈਆਂ ਰੋਟੀਆਂ ਇਹ ਮਿਲ ਜਾਂਦੀਆਂ ਇੱਥੇ ਸਟੋਰ ਚੋਂ, ਉਹ ਚੱਕ ਲਿਆਉਂਦੇ ਆ ਫਿਰ ਉਹ ਬਸ। ਇਹ ਕਿੰਨੇ ਦਿਨ ਕੱਟ ਜਾਂਦੀ ਹੈ ਬਾਈ?
ਬਾਈ, 2 ਦਿਨ ਦੀ।
ਇਹ ਬਾਈ ਫਰੀਜ਼ ਹੋ ਜਾਂਦੀ ਆ ਨਾ।
ਅੱਛਾ, ਫਰੀਜ਼ ਹੋ ਜਾਂਦੀ ਹੈ।
ਫਿਰ ਖਰਾਬ ਨਹੀਂ ਹੁੰਦੀ।
ਪਾਉਂਡ ਕਹਿੰਦੇ ਔਖੇ ਹੀ ਬਣਦੇ ਆ।
ਔਖੇ ਹੀ ਬਣਦੇ ਆ।
ਦੇਖਣ ਨੂੰ ਹੀ ਲੱਗਦਾ ਵੀ ਪਾਉਂਡ ਪਾਉਂਡ ਕਮਾਉਂਦਾ ਬੰਦਾ।
115 ਵੀ ਬੜਾ ਔਖਾ ਹੁੰਦਾ।
ਇੱਕ ਤੋਂ ਜਿਹੜੇ 115 ਬਣਦੇ ਆ, ਬਾਹਲੇ ਔਖੇ ਬਣਦੇ ਆ ਨਾ।
ਔਖਾ ਹੀ ਬਣਦਾ ਜੀ।
ਹਾਂ, ਲੰਚ ਬ੍ਰੇਕ ਐ ਹੁੰਦੀ ਹੈ ਜੀ ਇੱਥੇ। ਲੰਚ 'ਚ ਹੁਣ ਬਹਿ ਕੇ ਇੱਥੇ ਆਪੋ ਆਪਣੀ ਜਿਹੜੀ ਘਰੋਂ ਲਿਆਂਦੀਆਂ ਉਹ ਖਾ ਲੈਣੀ ਹੈ। ਨਾਲ ਚਾਹ ਵੀ ਰੱਖਤੀ ਵੀਰੇ?
ਬਿਲਕੁਲ ਬਿਲਕੁਲ।
ਚਾਹ ਵੀ ਰੱਖਤੀ ਨਾਲ ਹੀ।
ਸਾਰਾ ਕੁਝ ਚੱਲਦਾ।
ਪਰੌਂਠੇ ਬਣਾ ਲਿਆ ਘਿਓ ਲਾ ਲਾ ਹੈ।
ਵੀਰੇ, ਅੱਜ ਪਤਾ ਨਹੀਂ ਕੀ ਹੱਥ ਕੰਬੀ
ਇਹ ਅੱਜ ਨਵੀਂ ਆ ਗਈ ਆ।
ਬੰਦੇ ਦੇ, ਹੱਥ ਕੰਬੀ ਜਾਂਦੇ ਸਾਡੇ ਦਾ ਕੈਮਰਾ ਦੇਖ ਕੇ।
ਅੱਛਾ, ਹੱਥ ਕੰਬਦੇ ਆ। ਬਾਈ, ਪੰਜਾਬ ਦੀ ਜਦੋਂ ਇੱਥੇ ਆਏ, ਦੁਪਹਿਰੇ ਜੇ ਹੁੰਦਾ, ਪੰਜਾਬ ਦੀ ਬਾਹਲੀ ਯਾਦ ਆਉਂਦੀ ਹੋਊ ਨਾ, ਬੇਬੇ ਦੀਆਂ ਹੱਥਾਂ ਖਾਧੀਆਂ ਦੀ ਵੀ।
ਉਹ ਤਾਂ ਸਵੇਰੇ ਚਾਹ ਵੀ ਆਉਂਦੀ ਆ।
ਇਹ ਨਵਾਂ ਆਇਆ ਬਾਈ, ਇਹ 1.5 ਮਹੀਨਾ ਹੋਇਆ ਇਹਨੂੰ।
ਕਿੰਨਾ ਟਾਈਮ ਹੋਇਆ ਇਹਨੂੰ ਬਾਈ ਨੂੰ?
ਇਹਨੂੰ 1.5 ਮਹੀਨਾ ਹੋਇਆ।
1.5 ਮਹੀਨਾ ਹੋਇਆ? ਅੱਛਾ।
ਤਾਂ ਹੀ ਯਾਦ ਆਉਂਦੀ ਨਾ ਜੀ।
ਅੱਜ ਤਾਜ਼ੀ ਤਾਜ਼ੀ ਜ਼ਿਆਦਾ ਯਾਦ ਆਉਂਦੀ ਹੈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਮੈਨੂੰ ਬਾਈ ਹੋ ਚੱਲੇ 2.5 ਦੇ ਲਾਗੇ।
2.5 ਸਾਲ।
2.5 ਸਾਲ।
ਤੁਹਾਨੂੰ ਤਾਂ ਆਦਤ ਜੀ ਪੈ ਗਈ ਹੋਊ ਨਾ?
ਹੋਰ ਬਾਈ, ਆਦਤ ਹੀ ਆ ਹੁਣ।
ਹਨਾ, ਬਾਅਦ ਚ ਤਾਂ ਆਦਤ ਪੈ ਜਾਂਦੀ ਹੈ ਹਨਾ ਸਾਰੀ।
ਹੋਰ ਬਾਈ।
ਸਹੀ ਗੱਲ ਹੈ। ਤਾਂ ਨਵਾਂ ਨਵਾਂ ਤਾਂ ਬੰਦੇ ਨੂੰ ਐ ਬਾਈ, ਜਦੋਂ ਨਵੇਂ ਨਵੇਂ ਹੁਣ ਜਿਵੇਂ ਤੁਸੀਂ ਆਏ ਹੋ, ਪਹਿਲਾਂ ਪਹਿਲਾਂ ਤਾਂ ਐਂ ਲੱਗਦਾ ਵੀ ਯਾਰ ਵੀ ਕਿੱਥੇ ਜਾ ਕੇ ਫਸ ਗਏ।
ਹਾਂਜੀ ਹਾਂਜੀ। ਪਹਿਲਾਂ ਤਾਂ ਮੌਜ ਲੱਗੀ 2-4 ਦਿਨ, ਮੁੜ ਕੇ ਤੰਗ ਹੋਏ।
ਨਹੀਂ ਨਹੀਂ, ਜਾਂ ਫਿਰ ਜਦੋਂ ਬੰਦਾ ਪੰਜਾਬ ਹੁੰਦਾ ਉਦੋਂ ਐ ਨਹੀਂ ਸੋਚਦਾ ਵੀ ਯੂਕੇ ਯਾਰ, ਯੂਕੇ ਜਾਵਾਂਗੇ, ਐਂ ਕਰਾਂਗੇ?
ਸੋਚੀਦਾ ਬੜਾ ਕੁਛ ਸੋਚੀਦਾ ਵਾ।
ਆਹ ਚੀਜ਼ਾਂ ਨਹੀਂ ਉਦੋਂ ਦੇਖਦਾ ਹਨਾ।
ਉਦੋਂ ਆਹ ਚੀਜ਼ਾਂ ਨਹੀਂ ਸੋਚੀਦਾ ਕਿ ਕੋਈ ਨਹੀਂ ਕਰ ਲਾਂਗੇ ਵੀ ਵਾਧੂ ਆ।
ਹਾਂ, ਵੀ ਆਪ ਨੂੰ ਆਹ ਦੇਖੋ ਗਰਮ ਕਰ ਕਰ ਖਾਣੀਆਂ ਪੈਣਗੀਆਂ, ਹੈਂ।
ਹੋਰ।
ਹੱਥ ਸੜਦੇ ਆ।
ਹੱਥ ਸੜਦੇ ਆ।
ਯਾਦ ਆਉਂਦੀ ਹੈ।
ਉਦੋਂ ਇੱਥੇ ਕਹਿੰਦੇ 115 ਬਣਦੇ, ਪਰ ਬਣਦੇ ਬੜੇ ਔਖੇ ਆ।
ਏਦਾਂ ਬਣਦੇ 115।
ਬਣ ਗਏ।
ਸਹੀ ਗੱਲ ਹੈ।
ਬਣ ਗਏ 115।
ਕੈਲਕੂਲੇਟਰ ਤੇ ਗੁਣਾ ਮਾਰਨੀ ਸੌਖੀ ਹੈ ਇਕੱਲੀ, ਹਨਾ? ਹੈਂ, ਵੀ ਇੰਨੇ ਹੋ ਜਾਣਗੇ।
ਚੁੱਲ੍ਹੇ ਇੱਥੇ ਜ਼ਿਆਦਾ ਇਹ ਉਹਦੇ ਵਾਲੇ ਹੁੰਦੇ ਆ, ਹਨਾ? ਬਿਜਲੀ ਵਾਲੇ ਹੈ ਨਾ?
ਇਹ ਤਾਂ ਬਈ ਜੌਬ ਵਾਲਾ ਹੀ ਆ ਚੁੱਲ੍ਹਾ।
ਜੌਬ ਵਾਲੀ ਹੈ? ਅੱਛਾ, ਨਾਲ ਹੀ ਲੈ ਜਾਂਦੇ ਹੋ?
ਨਹੀਂ ਨਹੀਂ, ਇੱਥੇ ਜੌਬ ਵਾਲਾ ਹੀ ਆ ਤਾਂ, ਮਤਲਬ ਇੱਥੇ ਹੀ ਹੈਗਾ ਘਰ 'ਚ।
ਹਾਂ, ਮਤਲਬ ਅੱਛਾ, ਇੱਥੇ ਘਰ 'ਚ ਹੀ ਸੀਗਾ।
ਉਦਾਂ ਮਤਲਬ ਮੋਸਟਲੀ ਮਾਈਕਰੋ ਹੀ ਹੁੰਦੇ ਭਾਜੀ।
ਉਹ ਨਾਲ
ਮੱਚ ਗਿਆ।
ਜ਼ਿਆਦਾ ਨਵੇਂ ਲਿਆਂਦੇ ਅੱਜ।
ਇਹ ਹੈ ਜੀ ਰੋਟੀਆਂ ਜਿਹੜੀਆਂ ਬਣੀਆਂ ਬਣਾਈਆਂ।
ਇਹ ਵਿਹਲੇ ਨਹੀਂ ਆਉਂਦੇ।
ਆਹ ਦੇਖੋ, ਇਧਰੋਂ ਦਿਖਾਇਓ ਬਾਈ।
ਲਓ ਬਾਈ ਜੀ।
ਇਹਦੇ ਵਿੱਚ ਵੀ ਪਾਇਆ ਹੋਇਆ ਸਟੱਫ?
ਹਾਂਜੀ।
ਆਲੂ ਉਲੂ ਪਾਏ ਹੋਏ ਆ?
ਨਹੀਂ, ਆਲੂ ਨਹੀਂ, ਨਾਰਮਲ ਜਿਹਾ ਆਟਾ।
ਕਈ ਤਰ੍ਹਾਂ ਦੇ ਹੁੰਦੇ ਬਾਈ ਇਹ।
ਅੱਛਾ, ਕਈ ਤਰ੍ਹਾਂ ਦੇ ਆਉਂਦੇ ਆ।
ਹਾਂਜੀ, ਪਹਿਲਾਂ ਦੂਜੇ ਲੱਛੇ ਲਈ ਸੀ, ਹੁਣ ਅੱਜ ਨਵੇਂ ਆ ਗਏ ਆ। ਅਸੀਂ ਆਪ ਕਨਫਿਊਜ਼ ਹੋਏ ਪਏ ਅੱਜ ਵੀ ਇਹ ਕਿਹੜੇ ਆ ਗਏ ਆ। ਤਾਂ ਹੀ ਸਾਂਡੇ ਆ ਸਾਡੇ ਕੋਲ।
ਇਹ ਦੇਖ ਲਓ, ਮੀਂਹ ਵੀ ਡਿੱਗ ਰਿਹਾ ਥੋੜ੍ਹਾ ਥੋੜ੍ਹਾ, ਪਰ ਇੱਥੇ ਕੰਮ ਕਾਰ ਨਾਲ ਕੋਈ ਸਮਝੌਤਾ ਨਹੀਂ। ਇੰਡੀਆ ਹੁੰਦਾ, ਇੰਡੀਆ ਤਾਂ ਉਦੋਂ ਹੀ ਬਹਿ ਜਾਂਦੇ ਨੇ ਕੰਮ ਬੰਦ ਕਰਕੇ, ਕਹਿ ਜਾਂਦੇ ਨੇ ਅੱਜ ਨਹੀਂ, ਅੱਜ ਤਾਂ ਜੀ ਮੌਸਮ ਖਰਾਬ ਹੋ ਗਿਆ, ਇਹ ਤਾਂ ਹਨੇਰੀ ਹੈ, ਝੱਖੜ ਹੈ, ਤੂਫਾਨ ਹੈ। ਤੇ ਕੰਮ ਬਿਨਾਂ ਇੱਥੇ ਬੰਦੇ ਦੀ ਕੋਈ ਜੂਨ, ਮਤਲਬ ਕੰਮ ਹੀ ਕੰਮ ਸਾਰਾ ਦਿਨ ਹੈ। ਤੇ ਬਾਈ ਜੀ, ਕਿੰਨੇ ਕਿੰਨੇ ਟਾਈਮ ਦੀ ਲੱਗਦੀ ਹੈ ਇਹ ਆਪਣੀ ਵਰਕ? ਹਾਂ, ਜੌਬ ਕਿੰਨੇ?
ਟਾਈਮ?
ਹਾਂ, ਟਾਈਮ ਕਿੰਨੇ ਟਾਈਮ ਦਾ ਹੁੰਦਾ?
8 ਤੋਂ 5, 8 ਤੋਂ 6 ਕਰ ਦਈਦਾ।
ਅੱਛਾ, 8 ਤੋਂ 5 ਜਾਂ ਕਹਿੰਦੇ ਮਤਲਬ 8 ਤੋਂ 6 ਇਹ ਕੰਮ ਚੱਲਦਾ ਹੈਗਾ, ਹਨਾ? ਤੇ ਬਾਕੀ ਇਹ ਹੈ ਜਿਵੇਂ ਦਿਖਾ ਰਹੇ ਸੀ ਨਾ ਵੀ ਪਾਉਂਡ ਬਾਹਲੇ ਔਖੇ ਬਣਦੇ ਆ। ਇੰਡੀਆ ਬੈਠਾ ਬੰਦਾ ਗੁਣਾ ਜੀ ਮਾਰੀ ਜਾਂਦਾ ਰਹਿੰਦਾ ਵੀ ਮਹੀਨੇ ਦੇ ਦਿਨ ਦੇ ਇੰਨੇ ਕਮਾ ਲਏ, ਮਹੀਨੇ ਦੇ ਇੰਨੇ ਹੋ ਜਾ ਕਰਨਗੇ, ਫਿਰ ਕੰਮ ਲੱਕ ਤੋੜ ਦਿੰਦਾ ਇਹ। ਕਿਉਂ ਜੀ, ਸਹੀ ਹੈ ਨਾ?
ਬਿਲਕੁਲ ਸਹੀ।
ਔਖਾ ਬਹੁਤ ਹੈਗਾ ਬਾਹਰ, ਕਿਸੇ ਵੀ ਕੰਮ ਚ ਲਾ ਲਓ, ਪਰਦੇਸਾਂ 'ਚ ਪੈਸਾ ਬਣਾਉਣਾ। ਤੇ ਹੁਣ ਆਪਾਂ ਉੱਪਰਲੇ ਪਾਸੇ ਚੱਲਦੇ ਆਂ, ਉੱਪਰ ਤੁਹਾਨੂੰ ਨਾਲੇ ਦਿਖਾਉਂਦੇ ਆਂ ਵੀ ਕੰਮ ਕਾਰ ਕਿਵੇਂ ਦਾ ਹੈ।
ਜ਼ਿੰਮੇਵਾਰੀ ਹੈ ਸਾਰੀ।
ਹਾਂਜੀ।
ਟੈਨਸ਼ਨ ਆ ਗਈ।
ਹਾਂਜੀ।
ਇਹਨਾਂ ਦੀ ਸਾਰੀ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੈ ਸਾਰਾ ਵੀ ਇਹਦਾ, ਇਹਨਾਂ ਤੇ ਇਹ ਜ਼ਿਆਦਾ
ਵੀ ਜੇ ਗਲਤ ਹੋ ਗਿਆ, ਕੁਝ ਹੋ ਗਿਆ ਨਾ।
ਸਾਨੂੰ ਸਹੀ ਕਰਕੇ ਦੇਣਾ ਪੈਂਦਾ, ਕੰਟਰੈਕਟ ਸਾਈਨ ਹੁੰਦੇ ਨੇ ਨਾ।
ਹਾਂਜੀ।
ਉਸ ਹਿਸਾਬ ਨਾਲ ਕੰਮ ਕਰਨਾ।
ਇਹ ਕਹਿੰਦੇ ਇੰਡੀਆ ਵਾਲਾ ਕੰਮ ਨਹੀਂ ਹੈਗਾ, ਜਿਵੇਂ ਆਪਣੇ ਕਹਿਤਾ ਵੀ ਮਿਸਤਰੀ ਨੇ ਗਲਤ ਬਣਾਤਾ ਜਾਂ ਕੁਝ ਹੋਰ ਹੋ ਗਿਆ ਵੀ ਹਥੌੜੇ ਮਾਰ ਕੇ ਭੰਨ ਲਓ, ਹੋਰ ਕਰ ਲਓ। ਸਾਰਾ ਕੰਟਰੈਕਟ ਸਾਈਨ ਹੋਇਆ ਇਹਨਾਂ ਨਾਲ, ਤੇ ਜੇ ਕੁਝ ਗਲਤ ਬਣ ਗਿਆ, ਕਰ ਗਿਆ, ਤੇ ਫਿਰ ਮਤਲਬ ਜ਼ਿੰਮੇਵਾਰੀ ਹੈ ਇਹਨਾਂ ਦੀ, ਜਵਾਬਦੇਹ ਹੋਣਾ ਪੈਂਦਾ ਹੈ ਨਾ।
ਕਰਨਾ ਪੈਣਾ ਸਹੀ, ਤੁਸੀਂ ਆਪਣੇ ਕੋਲੋਂ ਚਾਹੇ ਪੈਸੇ ਲਾ ਕੇ ਕਰੋ, ਕਰਨਾ ਪੈਣਾ।
ਤਾਂ ਤੁਹਾਡੀ ਜੇਬ ਚੋਂ ਵੀ ਜਾਂਦੇ ਆ?
ਹਾਂ, ਜਾਂਦੇ ਨੇ ਉਹ ਤੇ ਜਾਂਦੇ, ਕਈ ਵਾਰ ਜਾਂਦੇ, ਕਈ
ਜੇ ਮਤਲਬ ਬੰਦੇ ਗਲਤ ਮਿਲ ਜਾਣ ਇਹਨਾਂ ਨੂੰ, ਗਾਹਾਂ ਮੂਹਰੇ ਕੰਮ ਕਰਨ ਵਾਲੇ ਜਿਹੜੇ ਇਹਨਾਂ ਦੇ ਅੰਡਰ ਕਰਦੇ ਆ, ਤੇ ਫਿਰ ਇਹਨੂੰ ਜੇਬ ਚੋਂ ਵੀ ਭਰਨਾ ਪੈਂਦਾ ਹੈ। ਔਖਾ ਕੰਮ ਆ।
ਹਾਂ, ਔਖਾ ਜੀ, ਔਖਾ।
ਇਹੋ ਜਿਹਾ ਕੰਮ ਕਾਰ ਆ। ਇਹ ਚੱਲਦਾ ਕੰਮ ਕਾਰ। ਕੀ ਹਾਲ ਹੈ ਬਾਈ ਜੀ?
ਓਕੇ ਹੈ ਭਾਜੀ।
ਠੀਕ ਹੋ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ?
ਆਪਣਾ ਪਿੰਡ ਹੀ ਆਲਮਗੀਰ ਸਾਹਿਬ ਕੋਲੇ ਭਾਜੀ।
ਅੱਛਾ, ਆਲਮਗੀਰ ਸਾਹਿਬ ਕੋਲੇ। ਕਿਹੜਾ ਜ਼ਿਲ੍ਹਾ?
ਲੁਧਿਆਣਾ ਜ਼ਿਲ੍ਹਾ ਭਾਜੀ।
ਅੱਛਾ, ਲੁਧਿਆਣਾ ਜ਼ਿਲ੍ਹਾ। ਐ ਹੁੰਦਾ ਜੀ ਕੰਮ ਕਾਰ। ਦੇਖੋ, ਉੱਪਰਲੇ ਪਾਸੇ ਪਹੁੰਚ ਗਏ, ਉੱਪਰ ਚੱਲੀ ਜਾਂਦਾ ਕੰਮ। ਦੇਖੋ ਜੀ, ਕਿੰਨਾ ਟਾਈਮ ਹੋ ਗਿਆ ਬਾਈ ਜੀ ਤੁਹਾਨੂੰ?
ਇਹਨੂੰ ਹੋ ਗਏ ਭਾਜੀ, ਇਹਨੂੰ ਮੁੰਡੇ ਨੂੰ ਹੋ ਗਏ 5 ਸਾਲ, ਮੈਨੂੰ ਹਾਂਜੀ।
5 ਸਾਲ ਹੋ ਗਏ ਬਾਈ ਜੀ? ਸਟੂਡੈਂਟ ਆਏ ਸੀ ਤੁਸੀਂ ਵੀ?
ਹਾਂਜੀ, ਹਾਂਜੀ।
ਠੀਕ ਆ, ਹੁਣ ਤਾਂ ਵਰਕ ਪਰਮਿਟ ਤੇ ਹੋ?
ਹਾਂਜੀ।
ਠੀਕ ਹੈ। ਸ਼ੁਰੂ ਤੋਂ ਫਿਰ ਇਹੀ ਕੰਮ ਕੀਤਾ?
ਐਂਗਲ ਦੇ। ਹਾਂਜੀ, ਇਹ ਤੇ ਹੀ ਆ।
ਪਹਿਲੇ ਦਿਨੋਂ?
ਬਾਅਦ ਲੱਗਿਆ ਵਰਕ ਪਰਮਿਟ।
ਹਾਂਜੀ?
ਵਰਕ ਪਰਮਿਟ ਵੇਲੇ ਲੱਗਿਆ।
ਅੱਛਾ, ਵਰਕ ਪਰਮਿਟ ਵੇਲੇ ਤੇ ਲੱਗੇ ਹੋ। ਠੀਕ ਆ। ਇਹ ਲੱਕੜ ਦੇ ਘਰ ਇਦਾਂ ਬਣਾਏ ਜਾਂਦੇ ਆ ਜੀ, ਦੇਖੋ ਸਾਰੇ। ਇਹਦੇ ਯਾਰ ਉੱਪਰਲੇ ਪਾਸੇ ਕੀ ਯੂਜ਼ ਹੋਣਾ ਹੈਗਾ?
ਉੱਥੇ ਵੀ ਪਈਆਂ ਸੀ।
ਹਾਂ, ਹਾਂਜੀ।
ਟਾਈਲਾਂ ਪੈਣਗੀਆਂ, ਫਿਲਟ ਬੈਠ।
ਨਹੀਂ, ਨਹੀਂ, ਇਹਦੇ ਉੱਪਰਲੇ ਪਾਸੇ ਬਾਈ ਜੀ।
ਆਹ ਦੇ ਦੇ ਮੈਨੂੰ। ਜਿੱਦਾਂ ਇੱਧਰ ਹੋਇਆ ਨਾ, ਫਿਲਟ ਪੈ ਕੇ ਆਪਣੇ ਜਿਵੇਂ।
ਹਾਂ। ਅੱਛਾ, ਟਾਈਲਾਂ ਪੈ ਜਾਣਗੀਆਂ।
ਟਾਈਲਾਂ ਪੈ ਜਾਣੀਆਂ ਉੱਤੇ।
ਏਦਾਂ ਵੀ ਸੇਮ ਹੀ।
ਠੀਕ ਹੈ ਜੀ।
ਆਪਾਂ ਜੌਬ ਕੀਤੀ ਨਾਲ ਦੀ।
ਅੱਛਾ, ਉਵੇਂ।
ਹਾਂਜੀ, ਸੇਮ ਹੀ ਹੋਣਾ।
ਅੱਛਾ, ਉਹੀ ਚੀਜ਼ਾਂ ਪੈ ਜਾਣਗੀਆਂ।
ਸੇਮ ਹੀ ਹੋਣਾ।
ਠੀਕ ਆ। ਲੈ ਬਈ ਅੱਗੇ ਚੱਲੀਏ ਥੋੜ੍ਹਾ ਜਿਹਾ। ਹਾਂਜੀ, ਹਾਂਜੀ, ਕੋਈ ਨਹੀਂ, ਸਲਿੱਪ ਨਾ ਕਰ ਜੀ। ਹਾਂ, ਚੱਲ ਸਰ ਵੀ ਅੱਗੇ ਨੂੰ। ਅੰਦਰਲੇ ਪਾਸੇ ਚੱਲਦੇ ਆਂ, ਹੋਰ ਆਪਣੇ ਮੁੰਡੇ ਕੰਮ ਕਰ ਰਹੇ ਆ। ਚਲੋ, ਚਲੋ, ਲੰਘ ਜਾਓ, ਕੋਈ ਨਹੀਂ, ਆ ਗਿਆ ਮੈਂ। ਸੁਣਦੇ ਸੀ ਨਾ ਲੱਕੜ ਦੇ ਘਰ ਆਉਂਦੇ ਆ, ਕਹਿੰਦੇ ਪਰਦੇਸਾਂ 'ਚ ਲੱਕੜ ਦੀ ਐ। ਤੁਹਾਡਾ ਕਿਹੜਾ ਪਿੰਡ ਆ ਬਾਈ ਜੀ?
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਹਰਿਆਣੇ ਤੋਂ ਜੀ।
ਅੱਛਾ, ਹਰਿਆਣਾ।
ਹਾਂਜੀ, ਗੋਲੇ ਚੀਕੇ ਤੋਂ।
ਗੋਲੇ ਚੀਕੇ ਤੋਂ?
ਹਾਂਜੀ।
ਗੋਲੇ ਚੀਕੇ ਬਾਰੇ ਬੜਾ ਸੁਣਿਆ। ਇੱਥੇ ਬਾਈ ਹਰੇਕ ਦੀ ਇਹ ਜੌਬ ਅਲੱਗ-ਅਲੱਗ ਆ ਤੁਹਾਡੀ? ਇਹਨਾਂ ਦੀ ਮਤਲਬ
ਜਿੱਦਾਂ ਮੁੰਡੇ ਆਪ ਕੰਮ ਦਾ ਇੰਸੂਲੇਸ਼ਨ ਪਾਉਂਦੇ ਪਏ ਨੇ।
ਨਹੀਂ।
ਫਿਰ ਜਿੱਦਾਂ ਪਲਸਤਰ ਬੋਰਡ ਲਾਣੇ, ਤਾਂ ਸਾਰੇ ਇਕੱਠੇ ਕਰੀ ਜਾਂਦੇ ਬੰਦੇ ਕੰਮ।
ਇਹ ਫਿਰ ਸਿੱਖਦੇ ਆ ਬਾਈ ਕੰਮ ਫਿਰ?
ਨਹੀਂ, ਆਂਦਾ ਕੰਮ ਵਿੱਚ ਮੁੰਡਿਆਂ ਨੂੰ।
ਅੱਛਾ।
ਤਿੰਨ ਚਾਰ ਮੁੰਡਿਆਂ ਨੂੰ ਆਂਦਾ ਕੰਮ।
ਅੱਛਾ, ਤਿੰਨ ਚਾਰ ਨੂੰ ਆਉਂਦਾ ਹੈਗਾ।
ਹਾਂਜੀ, ਵਿੱਚ ਹੈਲਪਰ ਵੀ, ਵਿੱਚ ਸੀਨੀਅਰ ਵੀ।
ਠੀਕ ਹੈ। ਆਹ ਨਵਾਂ ਮੁੰਡਾ ਆਇਆ ਜਿਹੜਾ, ਇਹ ਮਤਲਬ ਇਹ ਸਿੱਖ ਰਿਹਾ ਹੈਗਾ। ਠੀਕ ਹੈ, ਹੌਲੀ ਹੌਲੀ। ਜਦੋਂ ਨੂੰ ਪੰਜਾਬ ਮੁੜਨਾ, ਉੱਥੇ ਜਾ ਕੇ ਤਾਂ ਬੰਦਾ ਇਹ ਕਹਿੰਦਾ ਵੀ ਸਾਰੇ ਕੰਮ ਮੈਂ ਹੀ ਕਰ ਦੂੰ। ਘਰ ਕਿਹੜਾ ਨਾਲ ਹੈ?
ਪਹਿਲੇ ਕਹਿ ਦਿੰਦੇ ਨੇ।
ਪਹਿਲੇ ਹੀ ਕਹਿੰਦੇ ਨੇ।
ਪਹਿਲੇ ਕਹਿ ਦਿੰਦੇ।
ਕੀ ਕਹਿੰਦੇ ਹੋ, ਕਿਵੇਂ?
ਮੈਂ ਕਿਹਾ ਚੰਨੀ ਬਣ ਕੇ ਜਾਈਦਾ ਇੱਥੋਂ।
ਅੱਛਾ, ਅੱਛਾ, ਪੂਰਾ ਚੰਨੀ ਬਣ ਕੇ ਜਾਈਦਾ। ਅੱਛਾ, ਵੀ ਆਹ ਕੰਮ ਵੀ ਮੈਂ ਜਾਣਦਾ, ਆਹ ਕੰਮ ਵੀ ਮੈਂ ਜਾਣਦਾ ਹੈ। ਇਸ ਤਰ੍ਹਾਂ ਦੇ ਕੰਮ ਹੈ ਜੀ ਇਹ। ਅੱਛਾ, ਇਹਦੇ ਚ ਆਹ ਚੀਜ਼ ਇੱਥੇ ਪੈ ਗਈ ਹੈ। ਇਹ ਬਾਈ ਟੈਂਪਰੇਚਰ ਤੋਂ ਪਾਉਂਦੇ ਆ?
ਹਾਂਜੀ, ਹਾਂਜੀ, ਠੰਡ ਤੋਂ ਬਰਫ਼ ਪੈਂਦੀ।
ਅੱਛਾ, ਜਦੋਂ ਬਰਫ਼ ਪੈਂਦੀ ਹੈ। ਇੰਨਾ ਆਹ ਮਤਲਬ ਇਹ ਲੱਕੜ ਦਾ ਪੈ ਗਿਆ ਆਹ। ਆਹ ਲੱਕੜ ਦੇ ਵਿੱਚ ਵਿੱਚ ਉਨੀ ਉਨੀ ਭਰਤੀ ਇਹ।
ਹਾਂਜੀ, ਫਿਰ ਉੱਤੇ ਓਵਰਲੈਪ ਕਰਨੀ 50 ਮਿਲ ਦੀ, 50 ਮਿਲ ਦੀ।
ਹਾਂਜੀ।
ਤੇ ਬਸ ਫਿਰ ਪਲਸਤਰ ਬੋਰਡ, ਫਿਰ ਸਕਿਮ, ਪੇਂਟ।
ਅੱਛਾ, ਫਿਰ ਇਹਦੇ ਉੱਤੇ ਹੁਣ ਅੰਦਰਲੇ ਪਾਸੇ ਵੀ ਇਹ ਦੇਖੇ ਨਾ ਕੀ ਲਾਉਂਗੇ?
ਓਵਰਲੈਪ, ਉਹ 50 ਮਿਲ ਦੀ ਉਹ ਪਈ ਪਿੱਛੇ।
ਠੀਕ ਹੈ।
ਮਿਲ ਦੀ ਪਈ, ਉਹਦੇ ਉੱਪਰ ਓਵਰਲੈਪ ਕਰ ਦੇਣੀ ਸਾਰੇ।
ਠੀਕ ਹੈ।
ਫਿਰ ਪਲਸਤਰ ਬੋਰਡ ਲੱਗਣਗੇ।
ਜਿਵੇਂ ਸਰਮੈਕੇ ਟਾਈਪ ਹੁੰਦੀ ਉਹ ਅੰਦਰਲੇ ਪਾਸੇ ਥੋੜ੍ਹੀ ਜਿਹੀ।
ਹਾਂ, 50 ਮਿਲ ਦੀ, 50।
ਠੀਕ ਹੈ, 50 ਦੀ ਮੋਟੀ ਲਾਉਂਗੇ ਫਿਰ।
ਮੋਟੀ ਲਾਣੀ, ਹਾਂਜੀ, ਪਾਸ ਤਾਂ ਹੀ ਹੋਣੀ ਨਾ।
ਠੀਕ ਹੈ। ਅੱਛਾ, ਇਹ ਤੁਹਾਨੂੰ ਪਾਸ ਵੀ ਕਰਾਉਣਾ ਪੈਂਦਾ ਸਾਰਾ ਕੁਝ?
ਹਾਂਜੀ, ਹਾਂਜੀ, ਬਿਲਡਿੰਗ ਕੰਟਰੋਲ ਆਂਦਾ, ਸਟੈਪ ਬਾਈ ਸਟੈਪ ਚੈੱਕ ਕਰਾਈ ਦੀ ਨਾ ਜੋ।
ਅੱਛਾ, ਇਹ ਨਹੀਂ ਹੈਗਾ ਵੀ ਜਿਹੋ ਜਿਹਾ ਮਰਜ਼ੀ ਕੰਮ ਕਰਤਾ।
ਨਾ ਨਾ, ਉਹ ਚੈੱਕ ਕਰਦਾ।
ਅੱਛਾ,
ਹੁਣ ਇੰਸੂਲੇਸ਼ਨ ਪਾਤੀ, ਹੁਣ ਚੈੱਕ ਕਰਨਾ ਫਿਰ ਨੈਕਸਟ ਵੀਕ ਆਏਗਾ ਮੰਡੇ।
ਹਾਂ।
ਤੇ ਚੈੱਕ ਕਰਕੇ ਫਿਰ ਕਹੇਗਾ ਠੀਕ ਹੈ ਜੀ।
ਠੀਕ ਹੈ।
ਫਿਰ ਅੱਗੇ ਪਲਸਤਰ ਪਰ ਲਾਵਾਂਗੇ।
ਠੀਕ ਹੈ।
ਫਿਰ ਕੈਰੀ ਔਨ ਅੱਗੇ ਚੱਲੀ ਜਾ।
ਅੱਛਾ, ਜਿਹੜਾ ਤੁਹਾਡਾ ਜਿਵੇਂ ਤੁਸੀਂ ਆਪਣੇ ਜਾਂ ਕੋਈ ਵੀ ਬੰਦਾ ਕੰਮ ਕਰਦਾ, ਬਿਲਡਰ ਹੁੰਦਾ ਜਾਂ ਜਿਵੇਂ ਤੁਸੀਂ ਹੋ, ਇਹ ਟੋਟਲੀ ਹੇਠਾਂ ਤੋਂ ਲੈ ਕੇ ਜਿਵੇਂ ਨਿਉਂ ਨੂੰ ਤੋਂ ਸਾਰੇ ਹੀ ਕੰਮ ਕਰ ਲੈਂਦੇ ਹੋ?
ਪ੍ਰੋਪਰ ਜੀ, ਪ੍ਰੋਪਰ।
ਸਾਰੇ ਹੀ, ਜੋ ਮਰਜ਼ੀ ਕਰਾ ਲਓ।
ਜੋ ਮਰਜ਼ੀ, ਹਾਂਜੀ।
ਆਲ ਰਾਊਂਡਰ ਹੋ ਫਿਰ ਤਾਂ।
ਆਲ ਰਾਊਂਡਰ, ਹੁਣ 25 ਸਾਲ ਉਮਰ ਹੀ ਲੰਘ ਗਈ ਸਾਰੇ ਆਲ ਰਾਊਂਡਰ।
ਮੈਂ ਕਿਹਾ ਜਿਵੇਂ ਇੰਡੀਆ 'ਚ ਆਪਣੇ ਹੁੰਦਾ, ਉੱਥੇ ਐ ਨਹੀਂ ਹੁੰਦਾ ਜਿਵੇਂ ਅਸੀਂ ਘਰ ਬਣਾ ਰਹੇ ਹਾਂ, ਜਿਵੇਂ ਪਲੰਬਰ ਅੱਡ, ਬਿਜਲੀ ਵਾਲਾ ਅੱਡ ਲੱਭਣਾ ਪੈਂਦਾ?
ਆਪਾਂ ਸਾਰਾ ਕੰਮ ਕਰਦੇ ਹਾਂ, ਪਲੰਬਰ, ਇਲੈਕਟ੍ਰਿਕ ਜੋ ਵੀ ਹੈ ਨਾ।
ਹਾਂ, ਸਾਰੇ ਹੀ ਕਰਦੇ।
ਸਾਰੇ ਕਰੀਦਾ।
ਠੀਕ ਹੈ।
ਬਾਥਰੂਮ ਬੂਥਰੂਮ ਸਭ।
ਅੱਛਾ, A to Z।
ਆਪਾਂ ਕੋਈ ਟੀਮ ਵਰਕ ਵੀ ਹੁੰਦਾ, ਜਿੱਦਾਂ ਕੰਮ ਤੇ ਡਿਪੈਂਡ ਕਰਦਾ, ਜ਼ਿਆਦਾ ਫਿਰ ਬਾਹਰੋਂ ਬੁਲਾ ਲਈਦੀਆਂ ਤੇ ਘੱਟ ਫਿਰ ਆਪਣਾ ਥੋੜਾ ਆਪ ਕਰ ਲਈਦਾ।
ਫਿਰ ਉੱਥੋਂ ਕਰ ਲਈ। ਲਓ ਜੀ, ਇਸ ਤਰ੍ਹਾਂ ਦਾ ਹੈ। ਇੱਥੇ ਬਣ ਜਾ। ਆਹ ਕੀ ਬਣ ਰਿਹਾ ਬਾਈ ਜੀ? ਆਹ ਕਮਰਾ?
ਇਹ ਰੂਮ ਹੈ।
ਅੱਛਾ, ਰੂਮ ਹੈ ਵੀ।
ਹਾਂਜੀ।
ਇਧਰਲੇ ਪਾਸੇ ਜੀ।
ਥੋੜੇ ਛੋਟੇ ਬਣਨੇ ਦੋ ਰੂਮ।
ਹਾਂ, ਆ ਇਧਰਲੇ ਪਾਸੇ ਆ ਘਰ ਹੈ ਕਿਸੇ ਗੋਰੇ ਦਾ ਇਹ?
ਹਾਂ, ਇਹ ਗੋਰੇ, ਹਾਂਜੀ।
ਠੀਕ ਹੈ।
ਇਹ ਵੀ ਕੰਮ ਨਾਲ ਲੱਗੇ ਆ, ਕਰਦੇ ਪਏ ਵਿੱਚ ਵਿੱਚ।
ਅੱਛਾ, ਇਹ ਵੀ ਚੱਲੀ ਜਾਂਦਾ ਇਹਨਾਂ ਦੇ ਕੰਮ। ਇੱਥੇ ਮੈਂ ਨਾਲੇ ਐ ਸੁਣਿਆ ਸੀ, ਕਹਿੰਦੇ ਜੇ ਕਈ ਵਾਰੀ ਆਬਜੈਕਸ਼ਨ ਹੋ ਜਾਂਦੀ ਹੈ ਕਿਸੇ ਗੋਰੇ ਗੂਰੇ ਨੂੰ, ਕਈ ਵਾਰੀ ਉਹ ਵੀ ਕਰ ਦਿੰਦੇ ਆ, ਐ ਹੁੰਦਾ ਹੈਗਾ?
ਹਾਂ, ਕਰਦੇ ਕਈ, ਪਰ ਠੀਕ ਨੇ ਕਈ।
ਹਾਂ।
ਕਈ ਖਰਾਬ ਵੀ ਹੁੰਦੇ ਨੇ, ਉਹੀ ਜੋ ਇੰਡੀਆ ਵਾਲਾ ਹਿਸਾਬ ਹੈ, ਕਈ ਠੀਕ ਵੀ ਨੇ।
ਇੱਥੇ ਕਹਿੰਦੇ ਜੇ ਮਤਲਬ ਅਗਲਾ ਕਹੇ ਵੀ ਮੈਨੂੰ ਸ਼ੋਰ ਸ਼ਰਾਬਾ ਹੋ ਰਿਹਾ, ਖਰਾਬ ਹੋ ਰਿਹਾ, ਫਿਰ ਉਹ
ਪਰ ਆਪਾਂ ਟਾਈਮ ਟੂ ਟਾਈਮ ਕੰਮ ਕਰੀਦਾ ਨਾ ਫਿਰ, 8 ਤੋਂ 5।
ਅੱਛਾ, ਐ ਨਹੀਂ ਵੀ ਰਾਤ ਨੂੰ ਨਹੀਂ ਕਰ ਸਕਦੇ?
ਨਹੀਂ, ਨਹੀਂ, ਫਿਰ ਲੇਟ ਨਹੀਂ, ਫਿਰ ਉਹ ਕੰਪਲੇਂਟ ਕਰਦੇ ਆ, ਕੌਂਸਲ ਵਾਲੇ ਆ ਜਾਂਦੇ ਨੇ।
ਅੱਛਾ, ਜੇ ਲੇਟ ਕਰੋਗੇ, ਜੇ ਰਾਤ ਰੂਤ ਨੂੰ ਕਰੋਗੇ।
ਫਾਈਨ ਕਰਦੇ ਆ ਜੀ ਬਿਲਡਰ ਨੂੰ।
ਅੱਛਾ।
ਹਾਂਜੀ।
ਸੋ ਇਹੋ ਜਿਹਾ ਕੰਮ ਆ ਜੀ। ਅੱਛਾ, ਉੱਪਰਲੇ ਪਾਸੇ ਆਹ ਸੀਗੀ ਜਿਹੜੀ ਲਾਈ ਸੀ ਤੁਸੀਂ, ਇਹਦੇ ਨਾਲ ਦੀ ਕਹਿੰਦੇ ਸੀ?
ਹਾਂਜੀ, ਟਿੰਬਰ ਵੀ ਲਾਈ ਤੇ ਇਹਦੇ ਵਿੱਚ ਇੰਸੂਲੇਸ਼ਨ ਜਾਣੀ ਫਿਰ ਵਿੱਚ।
ਹਾਂ।
ਤੇ ਫਿਰ ਉਦਾਂ ਹੀ ਪਲਸਤਰ ਬੋਰਡ ਸਾਰਾ ਕੁਝ।
ਇਹ ਲੱਕੜ ਦੀਆਂ ਘਰਾਂ ਦੀਆਂ ਕਿਸ਼ਤਾਂ ਹੀ ਨਹੀਂ ਪੂਰੀਆਂ ਹੁੰਦੀਆਂ ਜੀ, ਆਹਰ ਲੱਗਿਆ ਰਹਿੰਦਾ ਬੰਦਾ। ਇਹ ਨਵੇਂ ਨਵੇਂ ਸਟੂਡੈਂਟ ਆਏ, ਹੌਲੀ ਹੌਲੀ ਇਹਨਾਂ ਨੂੰ ਹੋਊਗਾ ਵੀ ਘਰ ਜੋੜ ਲਈਏ। ਕਿਉਂ ਬਾਈ, ਸਹੀ ਹੈ ਨਾ? ਫਿਰ ਜਿਹੜੇ ਘਰਾਂ ਚੋਂ ਪੈਸੇ ਬੰਦਾ ਕਮਾਉਂਦਾ ਹੈ, ਇਸੇ ਘਰਾਂ ਦਾ ਫਿਰ ਐ ਹੋਊ ਵੀ ਇਹਦੀਆਂ ਕਿਸ਼ਤਾਂ ਲਾਹ ਦਈਏ ਹੁਣ, ਇਹਦੀਆਂ ਕਿਸ਼ਤਾਂ ਹੀ ਨਹੀਂ ਪੂਰੀਆਂ ਹੁੰਦੀਆਂ। ਬਾਈ ਜੀ, ਇਹ ਗੈਰੀ ਬਾਈ, ਕਿੰਨੇ ਦਾ ਹੋਊ ਆਪਣਾ ਘਰ? ਹਾਂ, ਜਿਵੇਂ ਆਪਣੇ ਜਿਹੜੇ ਘਰੇ ਖੜੇ ਆ, ਜਿਹੜਾ ਚੱਲ ਰਿਹਾ ਕੰਮ।
5.5 ਲੱਖ ਦਾ ਲਿਆ ਸੀ।
5.5 ਲੱਖ ਪਾਉਂਡ ਦਾ।
ਹਾਂਜੀ।
ਮਤਲਬ ਕਿੰਨੇ ਦਾ ਹੁਣ ਜਿਵੇਂ?
ਇਹ ਬੰਗਲੋ ਹੈ।
ਅੱਛਾ, ਬੰਗਲੋ ਹੈ।
ਹਾਂਜੀ।
ਤੇ ਕਿੰਨੇ ਜਿਵੇਂ ਹੁਣ ਤਿਆਰ ਕਰਤਾ ਤੁਸੀਂ, ਕਿੰਨੇ ਦਾ ਹੋਊਗਾ ਇਹ?
ਇਹ ਤਿਆਰ ਹੋ ਗਿਆ ਫਿਰ ਹੋ ਰਿਹਾ 7 ਦਾ।
7 ਲੱਖ ਪਾਉਂਡ ਦਾ।
ਹਾਂ।
7 ਲੱਖ, 7 ਇੰਡੀਆ ਦਾ 7 ਕਰੋੜ ਹੋ ਗਿਆ ਸਿੱਧੇ ਹੀ। ਰੇਟ ਦੇ ਹਿਸਾਬ ਨਾਲ ਕਿੰਨਾ ਬਣ ਜਾਊਗਾ? 117 ਚੱਲਦਾ ਹੁਣ?
117 ਸਮਥਿੰਗ ਹੋਣਾ।
117, 117 ਹਿਸਾਬ ਨਾਲ 7.5 ਕਰੋੜ ਬਣ ਜੂ। 7.5 ਕਰੋੜ ਕਿੱਥੇ ਕੁ ਜੁੜਦਾ ਹੈ?
ਹਾਂ, ਨਹੀਂ, ਨਹੀਂ।
ਹੈਂ?
ਕਿਸ਼ਤਾਂ ਹੀ ਆ।
ਕਿਸ਼ਤਾਂ ਹੀ ਆ, ਹੋਰ ਲੱਕ ਟੁੱਟ ਜਾਂਦਾ ਬੰਦੇ ਦਾ, ਕਿਸ਼ਤਾਂ ਲਾਹੁੰਦੇ ਆ ਫਿਰ ਮੁੜ ਕੇ। ਆਹੀ ਜੀ, ਇਹ ਹੈ ਯੂਕੇ ਦੀ ਅਸਲ ਚ ਲਾਈਫ।
ਲੈ ਜੀ, ਚੱਲੀਏ ਬਾਹਰਲੇ ਪਾਸੇ ਨੂੰ, ਦੇਖਦੇ ਹਾਂ। ਹਾਂ, ਉਹ ਕਿੱਧਰ ਦੀ ਜਾਣਾ ਜੀ? ਥੱਲੇ ਇੱਥੋਂ ਦੀ ਚੱਲਦੇ ਆਂ ਜੀ। ਮੈਂ ਇੱਕ ਔਖਾ ਜਿਹਾ ਸਵਾਲ ਪੁੱਛ ਲਿਆ ਸਾਰੇ ਮੁੰਡੇ ਨੇ ਆਪਾਂ ਨੂੰ। ਕਹਿੰਦੇ ਨਹੀਂ, ਮੈਂ ਕਿਹਾ ਯੂਕੇ 'ਚ ਸੁਣਦੇ ਨੇ ਵੀ ਬੰਦੇ ਕਹਿੰਦੇ ਪੈਸੇ ਪੂਸੇ ਦੱਬ ਜਾਂਦੇ ਆ। ਬਾਈ, ਆਪਣੇ ਵਾਲੇ ਬੰਦੇ ਤਾਂ ਵਧੀਆ ਨੇ?
ਹਾਂਜੀ ਹਾਂਜੀ, ਵਧੀਆ।
ਹੈਂ? ਵਧੀਆ ਬੰਦੇ ਆ।
ਹਾਂਜੀ ਹਾਂਜੀ।
ਚਲੋ, ਵਧੀਆ ਹੀ ਰਹਿਣਾ ਗੈਰੀ ਭਾਜੀ।
ਨਾ ਨਹੀਂ, ਮੇਰੇ ਕੋਲ ਕਿੰਨੇ ਮੁੰਡੇ ਕੰਮ ਕਰ ਗਏ, ਆਪਾਂ ਕਦੇ ਕਿਸੇ ਦਾ ਪੈਸਾ ਨਹੀਂ ਰੱਖਦੇ ਗੇ।
ਹੈਂ? ਨਾ ਨਾ, ਵੈਸੇ ਕਹਿੰਦੇ ਸਟੂਡੈਂਟ ਲਾਈਫ ਦਾ ਵੀ ਇੱਕ ਸੱਚ ਹੈ, ਕਹਿ ਦਿੰਦੇ ਆ ਕਈ, ਹਨਾ?
ਹਾਂ, ਕਹਿੰਦੇ ਕਈ, ਹਾਂਜੀ।
ਹਾਂ।
ਪਰ ਉਹ ਗਲਤ ਕੰਮ ਹੈ ਨਾ, ਲੋਕੀ ਕੰਮ ਕਰਾ ਕੇ ਪੈਸੇ ਨਹੀਂ ਦਿੰਦੇ ਆਪਣੇ।
ਮਿਹਨਤ ਦਾ ਮੁੱਲ ਤਾਂ ਦੇਣਾ ਚਾਹੀਦਾ।
ਹਾਂ, ਨਹੀਂ।
ਪਰਮਾਤਮਾ ਦੇਖਦਾ ਹੈ ਨਾ।
ਹਾਂਜੀ ਹਾਂਜੀ, ਪੈਸੇ ਦੇ ਦੇ ਟਾਈਮ ਟੂ ਟਾਈਮ।
ਸਹੀ ਗੱਲ ਹੈ। ਖੁਸ਼ ਰਹਿੰਦੇ ਹੋ ਬਾਈ ਸਾਰੇ?
ਬਹੁਤ ਭਾਜੀ।
ਐਵੇਂ ਨਾ ਤਾਂ ਬਾਅਦ ਚ ਕਹੀ ਜਾਇਓ ਬੌਸ ਸਾਹਿਬ ਦੇ ਹੈ।
ਬੜੇ ਖੁਸ਼ ਰਹੀਦਾ।
ਸਹੀ ਹੈ।
ਹਾਂਜੀ, ਵਧੀਆ।
ਚਲੋ ਸਹੀ ਹੈ ਬਾਈ। ਚਲੋ ਇਹ ਸੀ ਜੀ ਗੱਲਬਾਤ ਮੁੰਡਿਆਂ ਨਾਲ, ਤੇ ਤਰੱਕੀਆਂ ਕਰੋ ਬਾਈ। ਤੇ ਹੋਰ ਹੈ ਤੁਸੀਂ ਵੀ ਨਾਲ ਬਾਈ ਜੀ, ਰੱਬ ਬਹੁਤਾ ਦੇਵੇ ਤੁਹਾਨੂੰ। ਤੇ ਸ਼ੁਕਰੀਆ ਤੁਹਾਡਾ।
ਟਾਈਮ ਕੱਢਿਆ ਤੁਸੀਂ ਸਾਡੇ ਵਾਸਤੇ।
ਨਾ ਨਾ, ਤੁਸੀਂ, ਮੈਂ ਕਹਿੰਦਾ ਸ਼ੁਕਰੀਆ ਤੁਹਾਡਾ। ਮੈਂ ਲੱਭ ਰਿਹਾ ਸੀ ਆਪ ਹੀ।
ਅੱਛਾ ਜੀ।
ਵੀ ਮੈਨੂੰ ਐ ਸੀ ਕਿਉਂਕਿ ਸਾਨੂੰ ਵੀ ਐ ਹੁੰਦਾ ਨਾ ਜਦੋਂ ਲੋਕ ਪਸੰਦ ਕਰਦੇ ਵੀ ਯੂਕੇ ਦੀ ਲਾਈਫ ਕਿਵੇਂ ਦੀ ਹੈ ਨਾ, ਵੀ ਉਹ ਚੀਜ਼ ਦੇ।
ਆਪਾਂ ਸਾਊਥ ਵਾਲੇ ਕਰਦੇ ਪਏ ਜੋਬ।
ਹਾਂਜੀ।
ਉਹ ਵੀ ਆਪਾਂ ਬਣਾਉਂਦੇ ਹਾਂ ਵੀਡੀਓ ਵੀ।
ਅੱਛਾ, ਹੋਰ ਵੀ ਕਿਤੇ ਚੱਲ ਰਹੀ ਹੈ?
ਹਾਂ, ਤੁਹਾਡੇ ਘਰ, ਆਪਣੇ ਘਰ ਦੇ ਕੋਲ ਹੀ।
ਅੱਛਾ, ਉਹ ਕੋਲ ਹੀ।
ਹਾਂਜੀ।
ਚਲੋ ਫਿਰ ਉਧਰ ਨੂੰ ਵੀ ਵਗ ਚੱਲਾਂਗੇ, ਨਾਲ ਉਹ ਦਿਖਾ ਦਿੰਦੇ ਆ, ਹਨਾ।
ਉੱਧਰ ਚੱਲ ਠੀਕ ਹੈ ਜੀ।
ਚੰਗਾ ਬਾਈ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਪਰਮਾਤਮਾ ਬਰਕਤਾਂ ਪਾਵੇ ਤੁਹਾਨੂੰ, ਹੋਰ ਵਾਧਾ ਕਰੇ। ਠੀਕ ਹੈ, ਓਕੇ, ਚੰਗਾ ਜੀ, ਚੰਗਾ ਬਾਈ ਜੀ, ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ। ਚੱਲੀਏ ਮਾਮਾ ਜੀ? ਲੈ ਵੀ ਚੱਲੀਏ। ਇਹ ਇਸ ਤਰ੍ਹਾਂ ਦਾ ਸੀ ਜੀ ਘਰ ਅੰਦਰਲੇ ਪਾਸਿਓਂ ਜਿਹੜਾ ਬਣ ਰਿਹਾ। ਅੱਛਾ, ਜਿਹੜੀ ਆਹ ਵਾਲ ਹੈ ਇਹ ਕੱਲੀ ਇਹਦੀ ਹੈ, ਸੀਮਿੰਟ ਦੀ ਹੈ ਨਾ ਬਾਹਰਲੀ? ਹਾਂ, ਇਹ ਸਾਰੇ ਘਰ ਜਿੰਨੇ ਤੁਹਾਨੂੰ ਬਣੇ ਹੋਏ ਦਿਖ ਰਹੇ ਆ ਨਾ, ਇਹ ਬਣੇ ਹੋਏ ਹੁਣ ਤੁਹਾਨੂੰ ਐ ਲੱਗਦੇ ਹੋਣੇ ਸਾਰੇ ਇਸ ਤਰ੍ਹਾਂ ਦੀ ਹੈ ਇਹ। ਅੱਛਾ, ਸਾਰੇ ਬੰਗਲੋ ਚ ਨੇ, ਬੰਗਲੋ ਚ ਆਉਂਦੇ ਇਹ। ਠੀਕ ਹੈ, ਤੇ ਇਸ ਤਰ੍ਹਾਂ ਦੇ ਆ ਜੀ।
ਆਹ ਵੀ ਨਾਲ ਕੀਤੀ ਜੋਬ ਆਪੇ ਕੀਤੀ ਵੀ।
ਅੱਛਾ ਜੀ, ਅੱਛਾ, ਇਹ ਵੀ ਘਰ ਇਹਦੇ ਨਾਲ ਦੇ। ਅੱਛਾ, ਇਹ ਚੋਂ ਅੱਧੇ ਦਾ ਕੰਮ ਫੜਿਆ ਹੋਇਆ ਹੁਣ ਤੁਸੀਂ, ਹੈ ਨਾ?
ਹਾਂ, ਨਹੀਂ, ਆਹ ਇੱਕ ਘਰ ਸੈਪਰੇਟ ਆ, ਸੈਪਰੇਟ ਘਰ ਹੈ ਨਾ। ਹਾਂ। ਆਹ ਕੀਤਾ ਸੀ। ਹਾਂ। ਫਿਰ ਆਹ ਮਿਲ ਗਿਆ। ਠੀਕ ਫਿਰ ਆਹ ਕੀਤਾ ਨਾਲ ਦਾ ਸਾਹਮਣੇ।
ਨੇੜੇ ਤੇੜੇ ਫਿਰ ਜਿਵੇਂ ਜਿੰਨਾ ਬੰਦਾ ਵਧੀਆ ਕੰਮ ਕਰਦਾ, ਰੈਫਰੈਂਸ ਨਾਲ ਕੰਮ ਮਿਲੀ ਜਾਂਦਾ ਹੈ।
ਸਾਹਮਣੇ ਕੀਤਾ, ਇਹ ਵੀ ਦਿਖਾ ਦਿਓ।
ਠੀਕ ਹੈ। ਅੱਛਾ, ਉਹ ਵੀ ਤੁਸੀਂ ਕੀਤਾ?
ਹਾਂ, ਮੈਂ ਕੀਤਾ ਇਹ ਵੀ।
ਮੈਂ ਕਹਿੰਦਾ ਤੁਹਾਡਾ ਤਾਂ ਉਹ ਕੰਮ ਹੋ ਗਿਆ ਜਿਵੇਂ ਐ ਨਹੀਂ ਕਹਿੰਦੇ ਹੁੰਦੇ 25 ਸਾਲ ਹੋ ਗਏ ਤੁਸੀਂ ਕਹਿੰਦੇ। ਅੱਛਾ ਬਾਈ ਜੀ, ਜਦੋਂ ਤੁਸੀਂ ਆਏ ਹੋ, ਕਿੰਨੇ ਕਿੰਨੇ ਸੰਨ ਚ ਆਏ ਹੋ ਤੁਸੀਂ ਇੱਥੇ?
ਹਾਂਜੀ। ਮੈਂ 2000 ਇੱਥੇ ਆ ਗਿਆ ਸੀ, 99 ਚ ਉੱਥੇ ਜਰਮਨ ਸੀ ਮੈਂ।
ਅੱਛਾ, ਜਰਮਨ ਤੋਂ ਆਏ ਹੋ?
ਹਾਂਜੀ। ਹਾਂਜੀ, ਜਰਮਨ।
ਮਤਲਬ ਫਿਰ ਮੈਂ
ਥੋੜਾ ਥੋੜਾ ਟਾਈਮ ਹੀ ਰਿਹਾ, ਫਰੈਂਕਫਰਟ ਰਿਹਾ ਸੀ।
ਠੀਕ ਹੈ।
ਫਿਰ ਇੱਥੇ ਇੰਗਲੈਂਡ ਹੀ ਆ ਗਿਆ ਮੈਂ ਤੇ।
ਠੀਕ ਹੈ।
ਹਾਂਜੀ।
ਤੇ ਪੰਜਾਬ ਤੋਂ ਫਿਰ ਆਏ ਕਿਵੇਂ ਸੀ ਉਹ? ਹੁਣ ਤਾਂ ਪੱਕੇ ਪੱਕੇ ਹੋ ਹੁਣ ਤਾਂ?
ਡੋਂਕੀ ਲਾ ਕੇ। ਹਾਂ, ਤੇ ਇੱਥੇ ਘਰ ਬਾਰ ਸਭ ਕੁਝ। ਹਾਂ, ਬੱਚੇ ਇੱਥੇ।
ਇੱਥੇ ਹੀ ਸਾਰਾ ਕੁਝ ਹੈ। ਡੌਂਕੀ ਲਾ ਕੇ ਆਏ?
ਹਾਂਜੀ, ਡੋਂਕੀ ਲਾ ਕੇ।
ਉਦੋਂ ਡੌਂਕੀ ਦਾ ਔਖਾ ਨਹੀਂ ਲੱਗਿਆ?
ਔਖਾ ਤਾਂ ਹੈਗਾ, ਪਤਾ ਨਹੀਂ ਨਾ ਜਦੋਂ ਆਪਾਂ ਇੰਡੀਆ ਤੋਂ ਆਏ ਸੀ।
ਹਾਂ।
ਉਦੋਂ ਤਾਂ ਕਹਿੰਦੇ ਬਸ ਇੱਥੋਂ ਬਹਿਣਾ ਤੇ ਸਿੱਧਾ ਜਾ ਕੇ ਉਤਰ ਜਾਣਾ।
ਹਾਂ।
ਤੇ ਬਾਅਦ 'ਚ ਪਤਾ ਲੱਗਾ 2-2 ਮਹੀਨੇ ਲੱਗ ਗਏ ਰਾਹ 'ਚ ਤੁਰਦੇ ਫਿਰਦੇ।
ਮੈਂ ਇੱਕ ਗੱਲ ਐਂ ਸੋਚ ਰਿਹਾ ਵੀ ਜਿੰਨੇ ਸਟੂਡੈਂਟ ਹੈ ਹੁਣ, ਜਿਵੇਂ ਸਟੂਡੈਂਟ ਨੂੰ ਵੀ ਇੱਥੇ ਆ ਕੇ ਪਤਾ ਲੱਗਦਾ ਹੈ ਨਾ ਯਾਰ ਵੀ ਬਹੁਤ ਔਖੀ ਜ਼ਿੰਦਗੀ ਹੈ।
ਹਾਂਜੀ।
ਤੁਹਾਨੂੰ ਵੀ ਤੁਰਨ ਲੱਗਿਆ ਸੌਖਾ ਲੱਗਿਆ ਵੀ ਅਸੀਂ ਪਹੁੰਚ ਜਾਂਗੇ?
ਪਤਾ ਨਹੀਂ ਨਾ, ਉਦੋਂ ਏਜ ਘੱਟ ਸੀ, 17-18 ਸਾਲਾਂ ਦੇ ਜਦੋਂ ਆ ਗਏ ਸੀ।
ਕਿੰਨੇ ਚ ਪਹੁੰਚੇ ਫਿਰ, ਕਿੰਨੇ ਟਾਈਮ ਚ ਪਹੁੰਚੇ ਤੁਸੀਂ ਇੱਥੇ?
ਮੇਰਾ ਲੱਗ ਗਿਆ 1.5 ਮਹੀਨਾ।
1.5 ਮਹੀਨਾ?
ਹਾਂ, ਜਰਮਨ ਪਹੁੰਚ ਗਏ।
ਫਿਰ ਵੀ ਬਾਈ ਸੌਖੇ ਪਹੁੰਚ ਗਏ, ਕਈਆਂ ਨੂੰ 6-6 ਮਹੀਨੇ ਲੱਗ ਜਾਂਦੇ ਆ।
ਕਈਆਂ ਨੂੰ ਸਾਲ ਸਾਲ, ਮੁੰਡੇ ਬੈਠੇ ਰਾਹ 'ਚ ਕਈ।
ਅੱਛਾ, ਇੰਡੀਆ ਤੋਂ ਕਿੱਥੇ ਦੀ ਫਲਾਈਟ ਲਈ ਸਿੱਧੀ?
ਮੈਂ ਮਾਸਕੋ।
ਇੰਡੀਆ ਤੋਂ ਮਾਸਕੋ, ਰਸ਼ੀਆ।
ਹਾਂਜੀ, ਰਸ਼ੀਆ।
ਰਸ਼ੀਆ ਤੋਂ ਫਿਰ?
ਰਸ਼ੀਆ ਤੋਂ ਫਿਰ ਅੱਗੋਂ ਤੁਰ ਕੇ ਆਇਆ ਥੋੜੀ।
ਰਸ਼ੀਆ ਤੋਂ ਯੂਕੇ ਤੱਕ ਤੁਰ ਕੇ ਆਏ ਹੋ?
ਹਾਂ,
ਮਤਲਬ ਫਰਾਂਸ ਤੱਕ ਤੁਰ ਕੇ ਆਏ ਹੋਵੋਗੇ?
ਹਾਂਜੀ, ਅੱਗੋਂ ਫਿਰ ਬੱਸ ਤੇ ਇੱਦਾਂ।
ਰਸ਼ੀਆ ਤੋਂ ਫਿਰ ਰਾਹ 'ਚ ਕਹਿੰਦੇ ਜੰਗਲ ਜੁੰਗਲ ਵੀ ਪੈਂਦਾ।
ਬਹੁਤ ਰਾਤਾਂ ਜੰਗਲਾਂ 'ਚ ਕੱਟੀਆਂ ਸੀ।
ਅੱਛਾ, ਜੰਗਲਾਂ 'ਚ ਕੱਟੀਆਂ।
ਹਾਂਜੀ, ਬਹੁਤ ਔਖਾ ਰਿਹਾ।
ਫੜੇ ਫੁੜੇ ਨਹੀਂ ਗਏ ਪੁਲਿਸ ਤੋਂ?
ਨਹੀਂ, ਬਹੁਤ ਫੜੇ ਗਏ ਆ, ਕੁੱਟ ਵੀ ਪੈਂਦੀ ਰਹੀ।
ਕੁੱਟ ਵੀ ਪੈਂਦੀ ਰਹੀ।
ਹਾਂਜੀ।
ਜੇਲ੍ਹ ਜੂਲ?
ਜੇਲ੍ਹਾਂ ਵੀ ਰਹੇ, ਰਾਤਾਂ ਰਹੇ ਉੱਥੇ, ਜੇਲ੍ਹਾਂ ਬਹੁਤ ਕੱਟੀਆਂ।
ਅੱਛਾ।
ਸਾਰੇ ਸਲਵਾਕ, ਪ੍ਰਾਗ, ਜਰਮਨ, ਬੈਲਜੀਅਮ, ਹੋਲੈਂਡ।
ਹਾਂ।
ਸਾਰੇ ਕੰਟਰੀ ਘੁੰਮ ਕੇ ਆਏ ਹਾਂ। ਹਾਂਜੀ।
ਸਾਰੇ ਜੇਲ੍ਹਾਂ ਕੱਟ ਕੇ ਆਏ ਹੋ?
ਹਾਂਜੀ, ਹੁਣ ਇੱਥੇ ਸੈੱਟ ਆ ਇਸ ਟਾਈਮ।
ਅੱਛਾ, ਫਾਈਨਲ ਨਾ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਏਮ ਤੁਹਾਡਾ ਯੂਕੇ ਸੀ ਵੀ ਯੂਕੇ ਪਹੁੰਚਣਾ ਯਾਰ?
ਮੈਨੂੰ ਜਦੋਂ ਭਾਜੀ ਮੈਂ ਇੰਡੀਆ ਤੋਂ ਆਇਆ ਸੀ, ਮੈਨੂੰ ਪਤਾ ਹੀ ਨਹੀਂ ਸੀ ਯੂਕੇ ਕੰਟਰੀ ਵੀ ਹੈਗੀ ਕਿ ਨਹੀਂ।
ਅੱਛਾ।
ਮੈਂ ਸੋਚਦਾ ਵੀ ਜਰਮਨ ਜਾਵਾਂਗੇ, ਉੱਥੇ ਰਵਾਂਗੇ, ਵਿਆਹ ਕਰਾਵਾਂਗੇ।
ਅੱਛਾ।
ਉਹ ਠੀਕ ਆਪਣੇ ਵਾਸਤੇ ਨਾ ਕੰਟਰੀ।
ਘਰੋਂ ਟਾਰਗੇਟ ਜਰਮਨੀ ਦਾ ਸੀ?
ਜਰਮਨੀ ਦਾ ਸੀ ਮੇਰਾ।
ਹਾਂ।
ਤੇ ਜਰਮਨ ਨਾਲ ਆਪਾਂ ਨੂੰ ਪੈਰ ਹੀ ਨਹੀਂ ਲੱਗਣ ਦਿੱਤੇ ਉਹਨਾਂ ਨੇ ਨਾ।
ਜਰਮਨੀ ਜਾ ਕੇ ਫਿਰ ਕੀ ਮਨ ਬਦਲਿਆ?
ਬਹੁਤ ਸੀ ਫਿਰ।
ਅੱਛਾ, ਫੜ ਫੜਾਈ ਹੋ ਗਈ।
ਬਹੁਤ ਜ਼ਿਆਦਾ ਸੀ ਉੱਥੇ, ਫਿਰ ਕੇਸ ਨਹੀਂ ਚੱਲੇਗਾ। ਫਿਰ ਮੈਂ ਫਰਾਂਸ ਰਿਹਾ ਥੋੜ੍ਹੇ ਚਿਰ।
ਹਾਂ।
2-4 ਮਹੀਨੇ, ਫਿਰ ਮੈਂ ਇੰਗਲੈਂਡ ਨਿਕਲ ਆਇਆ। ਮੈਂ ਕਿਹਾ ਇੰਗਲੈਂਡ, ਫਿਰ ਮੇਰਾ ਫਰੈਂਡ ਸੀ ਇੱਥੇ।
ਹਾਂ।
ਮੈਂ ਉਹਦੇ ਕੋਲ ਆ ਗਿਆ ਫਿਰ।
ਠੀਕ ਹੈ।
ਫਿਰ ਮੈਂ ਆ ਕੇ ਥੋੜ੍ਹਾ ਜਿਹਾ ਕੰਮ ਕੀਤਾ ਇੱਕ ਸਾਲ ਰੈਸਟੋਰੈਂਟ 'ਚ।
ਹਾਂ।
ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਇਹੀ
ਅੱਛਾ, ਤੇ ਫਿਰ ਜਿਹੜਾ ਇਹ ਤੁਸੀਂ ਕੰਮ, ਚਲੋ ਹੁਣ ਤਾਂ ਤੁਸੀਂ ਪ੍ਰਮਾਤਮਾ ਦੀ ਕਿਰਪਾ ਨਾਲ ਆਪ ਲੈਂਦੇ ਹੋ ਸਾਰਾ।
ਹਾਂਜੀ।
ਮਤਲਬ ਬਿਲਡਰ ਦਾ ਆਪ ਕੰਮ ਕਰਦੇ ਹੋ।
ਹਾਂਜੀ।
ਪਹਿਲਾਂ ਸਿੱਖਿਆ ਹੋਊ ਤੁਸੀਂ ਵੀ ਕਿਸੇ ਦੇ ਥੱਲੇ ਕੀਤਾ ਹੋਊ?
ਬਹੁਤ ਮੈਂ ਬਿਲਡਰਾਂ ਨਾਲ ਕੰਮ ਕੀਤਾ ਭਾਜੀ।
ਕਿੰਨਾ ਟਾਈਮ?
ਕਾਫੀ 10-12 ਸਾਲ ਕੀਤੇ ਬਿਲਡਰਾਂ ਨਾਲ ਕੰਮ।
ਅੱਛਾ, ਫਿਰ 12 ਸਾਲ ਤੋਂ ਫਿਰ ਆਪਣਾ ਬਣਾਇਆ।
ਫਿਰ ਪੇਪਰ ਪੂਪਰ ਬਣੇ ਜਿੱਦਾਂ ਜਿੱਦਾਂ, ਫਿਰ ਉਸ ਹਿਸਾਬ ਨਾਲ ਥੋੜ੍ਹਾ ਬਹੁਤਾ ਕਰੀ ਜਾਂਦੇ ਸੀ, ਇੱਦਾਂ ਬਿਲਡਰ ਨਾਲ ਵੀ ਕਰ ਜਾਂਦਾ ਸੀ, ਆਪਣਾ ਵੀ ਕਰੀ ਜਾਂਦੇ ਕੰਮ।
ਹਾਂ।
ਪਰ ਹੁਣ ਤੇ ਚਲੋ ਬਾਬੇ ਕਿਰਪਾ, ਇਸ ਟਾਈਮ ਤੇ ਜੋਬਾਂ ਤਿੰਨ ਚਾਰ ਚੱਲਦੀਆਂ ਪਈਆਂ ਨੇ।
ਹਾਂ, ਚਲੋ ਹੁਣ ਸੋਹਣਾ ਕੰਮ ਹੈ।
ਹਾਂ, ਕੰਮ ਵਧੀਆ ਹੁਣ ਦੋ
ਔਖੇ ਔਖੇ ਦਿਨ ਦੇਖ ਕੇ ਸੌਖੇ ਦਿਨ ਆਉਂਦੇ ਆ।
ਹਾਂ, ਇਸ ਟਾਈਮ ਠੀਕ ਹੈ, ਬਸ ਵਧੀਆ।
ਹਾਂ, ਚਲੋ ਪ੍ਰਮਾਤਮਾ ਹੋਰ ਵੀ ਦੇਵੇ।
ਹਾਂਜੀ।
ਮੈਂ ਨਾ ਉਹ ਮਾਈਂਡ ਨਾ ਕਰਿਓ, ਮੈਂ ਤਾਂ ਪੁੱਛ ਰਿਹਾ ਸੀ ਵੀ ਪੈਸੇ ਪੂਸੇ ਦੱਬ ਜਾਂਦੇ ਆ, ਕਿਉਂਕਿ ਪੁਰਾਣੇ ਟਾਈਮ ਤੋਂ ਹੀ ਕਹਿੰਦੇ ਚੱਲਦਾ ਹੁੰਦਾ।
ਆਪਾਂ ਭਾਜੀ
ਨਹੀਂ ਨਹੀਂ, ਐ ਨਹੀਂ, ਮੈਂ ਜਿਵੇਂ ਤੁਹਾਡੇ ਟਾਈਮ ਵੀ ਮਤਲਬ
ਸਾਡੇ ਟਾਈਮ ਮੇਰੇ ਖੁਦ ਬਹੁਤ ਮਰੇ ਨੇ ਸਾਡੇ ਜੌਬ ਤੇ। ਹੁਣ ਮੇਰੇ ਇੱਥੇ 40-50 ਹਜ਼ਾਰ ਪਾਉਂਡ ਮਰ ਗਿਆ।
ਹਾਂ ਹਾਂ।
ਮੈਂ ਉਹ ਦਿੱਤਾ ਨਹੀਂ ਬੰਦੇ ਨੇ, ਕੰਮ ਕਰਾਈ ਜਾਂਦਾ ਸੀ।
ਅੱਛਾ, ਜਿਵੇਂ ਕਈ ਲੋਕ, ਅੱਛਾ, ਤੁਹਾਡੇ ਹੀ ਪੈਸੇ ਮਾਰ ਲੈਂਦੇ ਆ?
ਸਾਡੇ ਮੇਰੇ ਕਈ ਥਾਂ ਮਰੇ ਸਾਡੇ ਪੈਸੇ।
ਵੀ ਕੰਮ ਕਰਾ ਲੈਂਦੇ, ਪੈਸੇ ਦਿੰਦੇ ਨਹੀਂ।
ਕੰਮ ਕਰਾ ਲਿਆ, ਫਿਰ ਉਹਨੇ ਜਦੋਂ ਆਪਾਂ ਕਹਿ ਦਿੰਦੇ ਵੀ ਐਕਸਟਰਾ ਕਰ ਦਿਓ, ਇਹ ਵੀ ਕਰ ਦਿਓ, ਤੇ ਜਦੋਂ ਪੈਸਾ ਹਿਸਾਬ ਕਰੀਦਾ, ਫਿਰ ਉਹ ਕਹਿੰਦੇ ਵੀ ਨਹੀਂ, ਇਹ ਪੈਸੇ ਐਕਸਟਰਾ ਨਹੀਂ।
ਹਾਂ। ਕਾਨੂੰਨ ਨਹੀਂ ਹੈਗਾ ਕੋਈ ਪੁਲਿਸ ਵਾਲੇ 'ਚ?
ਕਾਨੂੰਨ ਇੱਥੇ ਟਾਈਮ ਲੱਗ ਜਾਂਦਾ, ਕਾਨੂੰਨ 'ਚ ਕੁਝ ਵੀ ਨਹੀਂ ਕਰ ਸਕਦੇ ਇੱਥੇ, ਨਾ ਅਸੀਂ ਕੁਝ ਕਰ ਸਕਦੇ, ਨਾ ਉਹ ਕੁਝ ਕਰ ਸਕਦੇ ਨੇ।
ਇੰਡੀਆ ਹੋਵੇ ਦੋ ਜਣੇ ਤੇ ਮਾਰ ਕੇ
ਫਿਰ ਲੜਾਈ ਝਗੜਾ, ਫਿਰ ਤੈਨੂੰ ਪਤਾ ਜੇਲ੍ਹਾਂ ਕੱਟਾਂਗੇ, ਫਾਇਦਾ ਨਹੀਂ ਹੈਗਾ, ਟਾਈਮ ਨਹੀਂ ਹੁੰਦਾ ਆਪਣੇ ਕੋਲ ਤੇ।
ਸਹੀ ਗੱਲ ਹੈ।
ਇਹੀ ਟਾਈਮ ਸਵੇਰੇ ਕੰਮ ਤੋਂ ਕੰਮ ਤੋਂ ਘਰੇ।
ਸਹੀ ਗੱਲ ਹੈ ਜੀ।
ਹਾਂਜੀ।
ਚਲੋ ਬਾਈ ਜੀ, ਹੋਰ ਵੀ ਤੁਹਾਨੂੰ ਵੀ ਪ੍ਰਮਾਤਮਾ ਭਾਗ ਲਾਵੇ, ਬਰਕਤਾਂ ਆਉਣ, ਹਨਾ। ਤੇ ਤੁਹਾਡਾ ਗੈਰੀ ਕੰਸਟਰਕਸ਼ਨ ਦੇ ਨਾਮ?
ਹਾਂਜੀ, ਹਾਂਜੀ।
ਗੈਰੀ, ਠੀਕ ਹੈ, ਠੀਕ ਹੈ। ਧੰਨਵਾਦ ਬਾਈ, ਮੈਂ ਫੇਰ thank you ਕਰਦਾ ਤੁਹਾਡਾ, ਹਨਾ ਜੀ। ਤੇ ਆਹ ਜੀ ਅਸੀਂ ਘਰਾਂ 'ਚ ਤੁਰੇ ਫਿਰਦੇ ਹਾਂ ਇੱਥੇ। ਏਰੀਆ ਕਿਹੜਾ ਬਾਈ ਜੀ, ਆਪਾਂ ਕਿਹੜੇ ਏਰੀਆ 'ਚ ਸੀ ਇਹ?
ਕਿਹੜਾ?
ਟਵਿਕਨਮ।
ਟਵਿਕਨਮ।
ਹਾਂਜੀ।
ਠੀਕ ਆ, ਸਾਊਥ ਹਾਲ ਤੋਂ ਥੋੜਾ ਜਿਹਾ ਪਰੇ ਆ, ਹਨਾ?
ਅੱਧਾ ਘੰਟਾ ਲੱਗ ਜਾਂਦਾ।
ਸਾਊਥ ਹਾਲ ਤੋਂ ਅੱਧਾ ਘੰਟਾ ਦੂਰ ਆ।
ਹਾਂਜੀ, ਟਵਿਕਨਮ।
ਠੀਕ ਆ, ਸਾਊਥ ਹਾਲ ਤੋਂ ਅੱਧਾ ਘੰਟਾ ਦੂਰ ਆਏ ਸੀ। ਆਪਾਂ ਚੱਲੀਏ ਹੁਣ, ਵੈਨ ਕਿੱਥੇ? ਵੈਨ 'ਚ ਜਾਣਾ?
ਹਾਂ, ਮੈਂ ਵੈਨ 'ਚ, ਤੁਸੀਂ ਗੱਡੀ 'ਚ ਆਓ।
ਨਾ ਨਾ, ਮੈਂ ਤੁਹਾਡੇ ਨਾਲ ਵੈਨ 'ਚ ਹੀ ਚੱਲਦਾ, ਨਾਲੇ ਕੰਮ ਵਾਲਿਆਂ ਦੀ ਵੈਨ ਦੇਖਦਾ। ਸਰ ਵੀ ਮੈਂ ਇਹਨਾਂ ਨਾਲ ਆਉਣਾ। ਅੱਛਾ, ਆਹ ਵੈਨ ਆਪਣੀ?
ਹਾਂਜੀ, ਹਾਂਜੀ।
ਠੀਕ ਆ। ਇਹਦੇ 'ਚ ਬਾਈ ਜੀ ਜਿਵੇਂ ਫਿਰ ਉਹ ਮੈਂ ਤਾਂ ਚੱਲ ਮੇਰਾ ਪੁੱਤ 'ਚ ਦੇਖਿਆ ਫਿਲਮ 'ਚ, ਉਹ ਜਿਹੜੇ ਬੰਦੇ ਲੱਦ ਕੇ ਜਾਂਦੇ ਹੁੰਦੇ ਨੇ ਵੈਨਾਂ 'ਚ, ਤੁਸੀਂ ਵੀ ਲੱਦ ਕੇ ਲਿਆਉਂਦੇ ਹੋ ਫਿਰ?
ਹਾਂਜੀ। ਪਿੱਛੇ ਸੀਟਾਂ ਲਵਾਈਆਂ ਉਦਾਂ।
ਅੱਛਾ।
ਹਾਂਜੀ।
ਨਹੀਂ, ਮੈਂ ਕਿਹਾ ਉਹ ਹੈ ਸੱਚ ਹੀ ਹੈ ਫਿਲਮ ਵਾਂਗੂ?
ਆ ਕਈ ਵਿੱਚ ਹੁਣ ਸੀਟਾਂ ਲੱਗੀਆਂ ਪਿੱਛੇ, ਬੰਦੇ ਮੁੰਡੇ ਬਹਿ ਜਾਂਦੇ ਨੇ।
ਅੱਛਾ, ਮੁੰਡੇ ਬਹਿ ਜਾਂਦੇ ਨੇ ਇੱਥੇ।
ਪਿੱਛੇ।
ਤੇ ਇਹਦੇ 'ਚ ਸਾਰਾ ਜਿੰਨਾ ਹੁਣ ਤੁਹਾਡਾ ਕੰਮ ਘਰ ਦਾ ਚੱਲ ਰਿਹਾ, ਸਾਰਾ ਇਹ 'ਚ ਲਿਆਉਂਦੇ ਹੋ?
ਨਹੀਂ, ਡਿਲੀਵਰੀ ਆ ਜਾਂਦੀ।
ਅੱਛਾ, ਉਹ ਡਿਲੀਵਰੀ ਆ ਜਾਂਦੀ ਹੈ।
ਡਿਲੀਵਰੀ ਆ ਜਾਂਦੀ ਉਹ 'ਚ।
ਠੀਕ ਹੈ, ਤੁਹਾਡਾ ਆਪਣਾ ਕੁਝ ਨਹੀਂ ਹੈਗਾ?
ਆਪਾਂ ਜੇ ਥੋੜਾ ਬਹੁਤਾ ਸਮਾਨ ਘਟਦਾ ਵੱਧਦਾ ਉਹ ਆਪਾਂ ਲੈ ਆਉਂਦੇ ਹਾਂ, ਬਾਕੀ ਫਿਰ ਡਿਲੀਵਰੀ ਆਉਂਦੀ, ਫੋਨ ਕਰ ਦਈਦਾ।
ਅੱਛਾ, ਮੈਂ ਕਿਹਾ ਜਿਵੇਂ ਆਪਣੇ ਮਿਸਤਰੀਆਂ ਕੋਲੇ ਆਪਦੀਆਂ ਕਰੰਡੀਆਂ ਕਰੁੰਡੀਆਂ ਸਮਾਨ ਜ਼ਿਆਦਾ ਹੁੰਦਾ ਹੀ ਹੈ ਆਪਣਾ।
ਹਾਂ, ਉਹ ਤੇ ਆਪਣੇ ਲੈ ਕੇ ਆਣਾ ਨਾ ਉਹਨਾਂ ਨੇ, ਉਹਨਾਂ ਦੀ ਵੈਨ ਉਹ ਖੜੀ ਰੋਪੜਾਂ ਦੀ।
ਅੱਛਾ।
ਉਹ ਖੜੀ ਉਹਨਾਂ ਦੀ।
ਅੱਛਾ, ਉਹ ਖੜੀ ਹੈ।
ਹਾਂਜੀ।
ਉਹ ਵੀ ਦਿਖਾ ਦਈਏ ਮਾੜੀ ਜੀ?
ਦਿਖਾ ਦਿਓ।
ਮੈਂ ਤੁਹਾਨੂੰ ਦਿਖਾਵਾਂ ਯਾਰ। ਅੱਛਾ, ਉਹ BS Brar ਹੈ। ਪੰਜਾਬੀਆਂ ਦੇ ਨਾਂ ਐ ਚੱਲਦੇ ਨੇ ਬਾਈ ਇੱਥੇ, ਤੁਸੀਂ ਦੇਖੋ। ਇਹ ਸਾਰੇ ਘਰ ਆਹੀ ਐਂ ਬਣੇ ਹੋਏ ਆ, ਜਿਵੇਂ ਉਹ ਬਣ ਰਿਹਾ, ਬਣੇ ਹੋਏ ਸੋਹਣੇ ਲੱਗ ਜਾਂਦੇ ਆ। ਵਾਹ, ਆ ਬਾਈ ਹੁਣੀ ਬੈਠੇ ਆ ਤਾਂ। ਕਿਵੇਂ ਹੋ ਬਾਈ ਜੀ?
ਵਧੀਆ ਭਾਜੀ।
ਠੀਕ ਠਾਕ ਹੋ?
ਹਾਂਜੀ, ਹਾਂਜੀ।
ਕਿਹੜਾ ਪਿੰਡ ਹੈ?
ਲੁਧਿਆਣਾ ਭਾਜੀ।
ਲੁਧਿਆਣਾ?
ਹਾਂਜੀ, ਹਾਂਜੀ।
ਕੰਮ ਕਾਰ ਸੈੱਟ ਚੱਲੀ ਜਾਂਦਾ ਹੈ?
ਹਾਂਜੀ, ਹਾਂਜੀ, ਵਧੀਆ ਭਾਜੀ।
ਚਲੋ, ਇਸ ਤਰ੍ਹਾਂ ਦੀ ਹੈ ਜੀ ਲਾਈਫ। ਬਾਈ ਹੁਣੀ ਕਰੀ ਜਾਂਦਾ ਕੰਮ ਕਾਰ, ਟਾਈਲਿੰਗ, ਰੂਫਿੰਗ। ਆ ਹੈ ਜੀ BS Brar ਹੈ। ਸਿੱਧੂ ਮੂਸੇਵਾਲਾ ਜਿੰਦਾਬਾਦ ਹੈ। ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਦੇਖੋ ਲੱਗੀਆਂ। ਇੰਨਾ ਚ ਆਉਂਦੇ ਨੇ ਬੰਦੇ। ਹੁਣ ਆਪਾਂ ਚੱਲੇ ਆਂ ਜੀ ਘਰ ਵੱਲ ਨੂੰ, ਤੇ ਉੱਥੇ ਜਾ ਕੇ ਤੁਹਾਨੂੰ ਬਾਈ ਹੁਣੇ ਜਿਹੜਾ ਕਹਿੰਦੇ ਦੂਜਾ ਕੰਮ ਹੈ ਆਪਣੇ ਘਰ ਦੇ ਕੋਲ ਹੀ ਆ, ਉਹ ਦਿਖਾਉਂਦੇ ਆ। ਬਾਈ ਹੁਣਾਂ ਨਾਲ ਬਹਿ ਕੇ ਚੱਲਦੇ ਆ। ਆ ਜਾਓ ਸਭ ਸਰ ਵੀ। ਚਲੋ ਬਾਈ ਜੀ, ਅੱਜ ਲਾਈਵ ਚੱਲ ਮੇਰਾ ਪੁੱਤ ਦੇਖੀ ਆਪਾਂ। ਹੈਂ? ਖੰਡੇ ਲੱਗੇ ਆ, ਇਹ ਦੱਸਦੇ ਵੀ ਪੰਜਾਬੀਆਂ ਦੇ ਆ, ਹੈਂ? ਪੰਜਾਬੀਆਂ ਦੀਆਂ ਗੱਡੀਆਂ ਯੂਕੇ ਦਾ। ਹਾਂਜੀ, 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 ਆ ਜਾਣਾ ਉਹਨਾਂ ਨੇ। ਆਪਾਂ ਚੱਲਦੇ ਆਂ। ਇਹ ਕੰਮ ਨੇ ਫਿਰ ਆਪਣੇ ਏਰੀਏ 'ਚ ਹੀ ਫੜਦੇ ਹੋ ਜਾਂ ਸਾਊਥ ਹਾਲ ਦੇ ਨੇੜੇ ਤੇੜੇ?
ਮੈਂ ਭਾਜੀ ਬਹੁਤ ਦੂਰ ਦੂਰ, ਹੁਣ ਮੈਂ ਕੈਂਬਰਿਜ ਕਰਕੇ ਆਇਆ ਇੱਕ ਜੋਬ।
ਅੱਛਾ, ਕਿਤੇ ਵੀ ਫੜ ਲੈਂਦੇ?
ਹਾਂ, ਕਿਤੇ ਵੀ।
ਜਿੱਥੇ ਵੀ ਨੇੜੇ ਤੇੜੇ ਹੁੰਦਾ ਹੈ। ਠੀਕ ਆ।
ਹੁਣ ਇੱਕ ਆਪਣਾ ਫਰੈਂਡ ਮੇਰਾ। ਅੱਛਾ। ਉਹ ਘਰ ਦੇਖਣ ਡਿਆ ਬਰਮਿੰਘਮ ਵਾਲਾ।
ਅੱਛਾ।
ਉਹਨੇ ਮੈਨੂੰ ਹੁਣ ਫੋਟੋ ਭੇਜੀ।
ਬਰਮਿੰਘਮ ਵੀ ਫੜ ਲੈਂਦੇ ਹੋ?
ਹਾਂ, ਖਾਸ ਫਰੈਂਡ ਹੈ, ਕਹਿੰਦਾ ਕਰਨਾ ਪੈਣਾ।
ਅੱਛਾ।
ਕਰ ਦਾਂਗੇ ਅਸੀਂ। ਆਹ ਮੁੰਡੇ ਹੈਗੇ ਮੇਰੇ ਕੋਲ, ਵਾਧੂ ਮੁੰਡੇ ਨੇ।
ਠੀਕ ਹੈ।
8-10 ਮੁੰਡੇ ਕੰਮ ਕਰਦੇ ਮੇਰੇ ਕੋਲ। ਤੇ ਉਹ ਆਪਣਾ ਉੱਥੇ ਜਾ ਕੇ ਤੇ 8-10 ਮੁੰਡੇ ਨ੍ਹੇਰੀ ਲਿਆਂਦੇ ਕੰਮ।
ਹਾਂਜੀ। ਲਓ ਜੀ, ਅਸੀਂ ਪਹੁੰਚ ਗਏ ਹਾਂ ਅਗਲੀ ਡੈਸਟੀਨੇਸ਼ਨ ਤੇ। ਆ ਜਾਓ ਭਾਜੀ ਫਿਰ, ਹੈਂ।
ਓਕੇ ਜੀ।
ਇਹ ਉਤਰਦੇ ਆਂ। ਵੈਨ ਦਾ ਸਫ਼ਰ ਵਧੀਆ ਰਿਹਾ, ਇਹ ਵੀ ਝੂਟਾ ਕਰਕੇ ਦੇਖ ਲਿਆ ਅੱਜ।
ਇਹ ਲਓ ਜੀ, ਆਪਣੇ ਮਾਮਾ ਜੀ ਦੇ ਘਰਾਂ ਕੋਲੇ ਆ ਗਏ ਸਾਊਥ ਹਾਲ 'ਚ। ਤੇ ਸਾਊਥ ਹਾਲ ਇਹੋ ਜਿਹਾ, ਵੈਸੇ ਤਾਂ ਤੁਹਾਨੂੰ ਪਹਿਲਾਂ ਦਿਖਾਇਆ ਹੈ ਵਲੌਗ 'ਚ ਖੈਰ। ਤੇ ਆਹ ਚੀਜ਼ ਆ ਸਾਊਥ ਹਾਲ। ਇਹ ਸਾਰਾ ਪੰਜਾਬੀਆਂ ਦਾ ਪਿੰਡ ਹੈ, ਗੜ੍ਹ ਪੰਜਾਬੀਆਂ ਦਾ। ਘਰਾਂ ਤੇ ਖੰਡੇ ਲੱਗੇ ਆ, ਦੇਖੋ, ਤੁਹਾਨੂੰ ਦਿਖਦੇ ਹੋਣਗੇ ਨਾ ਘਰਾਂ ਤੇ ਲੱਗੇ, ਇਹ ਦੱਸਦੇ ਵੀ ਪੰਜਾਬ ਹੈ ਇੱਥੇ ਵੱਸਦਾ। ਇੱਧਰਲੇ ਪਾਸੇ ਆਪਣੇ ਮਾਮਾ ਜੀ ਦਾ ਘਰ ਆ ਗਿਆ। ਆਹ ਘਰ 'ਚ ਕੰਮ ਚੱਲ ਰਿਹਾ ਮੈਨੂੰ ਲੱਗਦਾ ਬਾਈ ਹੋਣਾਂ ਦਾ। ਇੱਥੇ ਕਰੀ ਜਾਂਦੇ ਆ ਜੌਬ। ਸੋ ਵਲੌਗ ਦੀ ਅੱਜ ਦੀ ਕਰਦੇ ਹਾਂ ਜੀ ਸਮਾਪਤੀ, ਤੇ ਹੁਣ ਨਵੇਂ ਵਲੌਗ 'ਚ ਤੁਹਾਨੂੰ ਇੱਕ ਦਿਨ ਦਿਖਾਉਣਾ ਹੈ ਜਿਹੜੀ ਇੱਥੋਂ ਦੀ ਮਤਲਬ ਸਟੂਡੈਂਟ ਲਾਈਫ ਹੈ। ਇਹ ਤਾਂ ਜ਼ਿਆਦਾ ਇਹਦੇ 'ਚ ਮੈਂ ਜ਼ਿਕਰ ਤਾਂ ਨਹੀਂ ਕੀਤਾ ਕਿਉਂਕਿ ਸਾਰੇ ਮੁੰਡੇ ਵਰਕ ਪਰਮਿਟ ਤੇ ਸੀਗੇ ਇਹ। ਤੇ ਜਿਹੜੇ ਮਤਲਬ ਕਿੰਨੀ ਅਰਨਿੰਗ ਹੁੰਦੀ ਹੈ, ਕਿੰਨੇ ਪੈਸੇ ਕਮਾ ਲੈਂਦੇ ਆ, ਕਿੰਨੀ ਬਚਤ ਹੈ, ਤੇ ਉਹ ਸਾਰਾ ਜਿੱਦੇ ਸਟੂਡੈਂਟ ਨਾਲ ਉਹਨਾਂ ਦਾ ਕੰਮਕਾਰ ਦੇਖਣ ਗਏ ਨਾ, ਜਿੱਥੇ ਸਟੂਡੈਂਟ ਖਾਸ ਕਰਕੇ ਮਤਲਬ ਇੰਡੀਆ ਪੰਜਾਬ ਤੋਂ ਆਏ ਹੋਏ ਕੰਮ ਕਰਦੇ ਹੋਣ, ਤੇ ਉਹਨਾਂ ਨਾਲ ਉਹਨਾਂ ਦਾ ਐਕਸਪੀਰੀਅੰਸ ਲਵਾਂਗੇ, ਉਹਨਾਂ ਦੇ ਕੰਮ ਕਾਰ ਦੇ ਕਿਹੋ ਜਿਹੇ ਹਾਲਾਤ ਨੇ, ਅੱਜ ਕੱਲ੍ਹ ਕੰਮ ਮਿਲਦਾ ਹੈ, ਨਹੀਂ ਮਿਲਦਾ, ਉਹ ਸਾਰੀਆਂ ਗੱਲਾਂ ਆਪਾਂ ਸਟੂਡੈਂਟ ਨਾਲ ਕਰਾਂਗੇ। ਤੁਸੀਂ ਇੰਤਜ਼ਾਰ ਕਰਿਓ ਨਵੇਂ ਵਲੌਗ ਦਾ ਫਿਰ ਇੰਗਲੈਂਡ ਤੋਂ। ਤੇ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਇੱਥੋਂ ਦੇ ਯੂਕੇ ਦੀ ਲਾਈਫ, ਕਿੰਨੀ ਹਾਰਡ ਲਾਈਫ ਹੈ, ਕਿੰਨੀ ਮਿਹਨਤ ਇੱਥੇ ਕਰਨੀ ਪੈਂਦੀ ਹੈ, ਉਹਦੇ ਬਾਰੇ ਦੱਸਣਾ ਸੀਗਾ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।